ਬੀਤੇ ਦਿਨੀ ਬਿਲਗਾ ਦੇ ਇਤਿਹਾਸਿਕ ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਜ਼ਿਲ੍ਹਾ ਜਲੰਧਰ ਵਿਖੇ ਹੋਏ ਘਪਲਿਆਂ ਦੀ ਜਾਂਚ ਦੌਰਾਨ ਗੁਰਦੁਆਰਾ ਦੇ ਮੈਨੇਜਰ ਮਨਦੀਪ ਸਿੰਘ, ਹੈੱਡ ਗ੍ਰੰਥੀ ਕਮ ਕੈਸ਼ੀਅਰ ਜਗਵੀਰ ਸਿੰਘ ਅਤੇ ਲੇਖਾਕਾਰ ਅੰਮ੍ਰਿਤਪਾਲ ਸਿੰਘ ਵਿਰੁੱਧ ਕਾਰਵਾਈ ਕਰਦੇ ਹੋਏ ਸਸਪੈਂਡ ਕਰ ਦਿੱਤਾ ਗਿਆ ਸੀ। ਜਿਸ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਕਾਰਵਾਈ ਕਰਦਿਆਂ ਮੈਨੇਜਰ ਮਨਦੀਪ ਸਿੰਘ ਨੂੰ ਸਸਪੈਂਡ ਕਰਕੇ ਸ਼੍ਰੀ ਅੰਮ੍ਰਿਤਸਰ ਵਿਖੇ ਤਲਬ ਕਰ ਲਿਆ ਗਿਆ ਸੀ ਅਤੇ ਹੈੱਡ ਗ੍ਰੰਥੀ ਕਮ ਕੈਸ਼ੀਅਰ ਜਗਵੀਰ ਸਿੰਘ ਅਤੇ ਲੇਖਾਕਾਰ ਅੰਮ੍ਰਿਤਪਾਲ ਸਿੰਘ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਸੀ। ਜਿਸ ਤੇ ਜਗਵੀਰ ਸਿੰਘ ਦੇ ਸਾਥੀਆਂ ਵੱਲੋਂ ਇਹ ਪ੍ਰਚਾਰ ਕੀਤਾ ਜਾ ਰਿਹਾ ਕਿ ਜਗਵੀਰ ਸਿੰਘ ਨਾਲ ਧੱਕੇਸ਼ਾਹੀ ਹੋਈ ਹੈ ਅਤੇ ਇਸ ਕਾਰਵਾਈ ਲਈ ਆਮ ਆਦਮੀ ਪਾਰਟੀ ਦੇ ਲੀਡਰ ਜ਼ਿੰਮੇਵਾਰ ਹਨ। ਇਸ ਸੰਬੰਧ ਵਿੱਚ ਆਮ ਆਦਮੀ ਪਾਰਟੀ ਬਿਲਗਾ ਯੂਨੀਅਨ ਦੇ ਪ੍ਰਧਾਨ ਗੁਰਿੰਦਰ ਸਿੰਘ, ਮਾਸਟਰ ਜੋਗਿੰਦਰ ਸਿੰਘ ਅਤੇ ਨਗਰ ਅਤੇ ਨਗਰ ਕੌਂਸਲ ਬਿਲਗਾ ਦੇ ਸੀਨੀਅਰ ਵਾਈਸ ਪ੍ਰਧਾਨ ਸੰਦੀਪ ਸਿੰਘ ਨੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਅੱਜ ਆਪਣੀ ਪਾਰਟੀ ਦੀ ਸਥਿਤੀ ਕਲੀਅਰ ਕੀਤੀ। ਪ੍ਰੈਸ ਕਾਨਫਰੰਸ ਦੌਰਾਨ ਉਕਤ ਅਹੁਦੇਦਾਰਾਂ ਨੇ ਕੀ ਕਿਹਾ, ਆਓ ਸੁਣੋ।
ਅ, ਜਗਵੀਰ ਸਿੰਘ।
ਅ, ਬਾਬਾ ਜੀ, ਕਿਹੜੇ ਗੁਰਦੁਆਰਾ ਸਾਹਿਬ ਦੇ ਤੁਸੀਂ ਅ, ਗ੍ਰੰਥੀ ਸੀ?
ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਪਾਤਸ਼ਾਹ ਨਗਰ ਬਿਲਗਾ, ਜਿੱਥੇ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੇ ਚਰਨ ਪਾਏ ਸਨ, ਜੋ ਕਿ ਬਿਲਗਾ ਨਗਰ ਦੇ ਸੈਂਟਰ ਦੇ ਵਿੱਚ ਵੱਡਾ ਗੁਰਦੁਆਰਾ ਸਾਹਿਬ ਜਿਸ ਨੂੰ ਆਖਿਆ ਜਾਂਦਾ, ਉੱਥੇ ਦਾਸ ਤਕਰੀਬਨ ਦੋ ਸਾਲ ਕੁਝ ਮਹੀਨਿਆਂ ਤੋਂ ਹੈੱਡ ਗ੍ਰੰਥੀ ਦੀ ਡਿਊਟੀ ਕਰ ਰਹੇ ਸਾਂ।
ਠੀਕ ਹੈ ਸਰ, ਇੱਕ ਅੱਜ ਪ੍ਰੈਸ ਕਾਨਫਰੰਸ ਹੋਈ ਹੈਗੀ ਆ, ਉਹਦੇ ਵਿੱਚ ਕੁਝ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਤੁਹਾਡੇ ਤੇ ਐਲੀਗੇਸ਼ਨ ਲਾਏ ਹੈਗੇ ਆ ਕਿ ਜਿਹੜੇ ਅ, ਸਿੰਘ ਸਾਹਿਬ ਹੈਗੇ ਆ, ਗ੍ਰੰਥੀ ਹੈਗੇ ਆ ਇਸ ਗੁਰਦੁਆਰਾ ਸਾਹਿਬ ਦੇ, ਉਹਨਾਂ ਨੇ ਉੱਥੇ ਘਪਲੇਬਾਜ਼ੀ ਕੀਤੀ ਹੈਗੀ ਆ। ਅਸੀਂ ਉਹਨਾਂ ਨੂੰ ਜਿਹੜੀ ਕੋਈ ਦਾਨ ਦਕਸ਼ਨਾ ਦਿੰਦੇ ਸੀ, ਉਹ ਜਿਹੜੀ ਸਾਨੂੰ ਸਲਿੱਪ ਦਿੰਦੇ ਸੀ, ਉਹ 'ਤੇ ਕੁਛ ਸਹੀ ਅ, ਲ- ਰਕਮ ਲਿਖਦੇ ਸੀ, ਜਿਹੜੀ ਉਹਨਾਂ ਕੋਲ ਕਾਊਂਟਰ ਜਿਹੜੀ ਸਲਿੱਪ ਰਹਿੰਦੀ ਸੀ, ਉਹ 'ਤੇ ਕੁਛ ਹੋਰ ਲਿਖਦੇ ਸੀ। ਕੀ ਸਾਰਾ ਮਾਮਲਾ ਹੈਗਾ ਸਰ ਇਹ?
ਇਹ ਜੀ ਹਾਂਜੀ,
ਕਿੰਨੀ ਕੁ ਸੱਚਾਈ ਹੈ ਉਹ 'ਚ ਜੀ? ਉਹ 'ਚ ਕਿੰਨੀ ਕੁ ਸੱਚਾਈ ਹੈ ਗੱਲ ਦੇ ਵਿੱਚ?
ਅ, ਪਹਿਲੀ ਗੱਲ ਤਾਂ ਜਿੰਨੇ ਵੀ ਇਲਜ਼ਾਮ ਲੱਗੇ ਨੇ ਸਰਾਸਰ ਬੇਬੁਨਿਆਦ ਔਰ ਝੂਠੇ ਨੇ।
ਜੀ। ਜੀ।
ਔਰ ਦੂਜੀ ਗੱਲ, ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਅਧੀਨ ਇਹ ਗੁਰਦੁਆਰਾ ਸਾਹਿਬ ਹੈ, ਜਿਸ ਦੇ ਵਿੱਚ ਜਦੋਂ ਆਰੰਭਤਾ 'ਚ ਮੈਂ ਆਇਆ ਸੀ, ਉਦੋਂ ਵੀ ਮੈਂ ਡਿਊਟੀ ਨਹੀਂ ਸੀ ਕਰਨਾ ਚਾਹੁੰਦਾ, ਕਿਉਂਕਿ ਮੈਨੂੰ ਮੇਰੇ ਮਾਤਾ ਜੀ ਉਹ ਵੀ ਕਾਫੀ ਪਹਿਲਾਂ ਇੱਥੇ ਸੇਵਾ ਨਿਭਾ ਚੁੱਕੇ ਸਨ ਸੰਗਤ ਦੀ।
ਜੀ। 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 ਜੀ।
ਉਹਨਾਂ ਨੂੰ ਪਤਾ ਸੀ ਵੀ ਇਹ ਗੁਰਦੁਆਰਾ ਸਾਹਿਬ ਰਾਜਨੀਤਿਕ ਦੇ ਅਧੀਨ ਆ।
ਜੀ।
ਤੇ ਦਾਸ ਨੂੰ ਜਦੋਂ ਚਿੱਠੀ ਸ਼੍ਰੋਮਣੀ ਪ੍ਰਬੰਧਕ ਕਮੇਟੀ ਤੋਂ ਆਈ ਸੀ ਤੇ ਉਸ ਤੋਂ ਹਾਜ਼ਰ ਹੋਣ ਤੇ ਮੈਨੇਜਰ ਇੱਥੇ ਸੀਗੇ, ਮੈਂ ਉਹਨਾਂ ਦਾ ਨਾਂ ਨਹੀਂ ਲਵਾਂਗਾ ਕਿਉਂਕਿ ਉਹ ਸਾਡਾ ਵਿਸ਼ਾ ਹੈ ਸਾਡੇ ਸਿਸਟਮ ਦਾ, ਲੇਕਿਨ ਅਗਰ ਕੱਲ੍ਹ ਨੂੰ ਹੋਵੇਗਾ ਤਾਂ ਆਪਾਂ ਦਵਾਂਗੇ।
ਜੀ। ਜੀ। ਜੀ।
ਉਹਨਾਂ ਨੇ ਆਖਿਆ ਸੀ ਵੀ ਤੁਸੀਂ ਦਾੜ੍ਹੀ ਕਾਲੀ ਕਰਦੇ ਆ।
ਜੀ।
ਔਰ ਉਸ ਦੇ ਉਪਰੰਤ ਮੈਂ ਉੱਥੇ ਫਤਿਹ ਬੁਲਾ ਕੇ ਬਾਹਰ ਆ ਕੇ ਗੁਰਦੁਆਰਾ ਸਾਹਿਬ ਫਤਿਹ ਬੁਲਾ ਕੇ ਮੈਂ ਆਪਣੇ ਘਰ ਚਲਾ ਗਿਆ ਸੀ।
ਜੀ
ਉਨੱਤੀ ਦਿਨ ਮੈਂ ਹਾਜ਼ਰੀ ਨਹੀਂ ਭਰੀ ਸੀ।
ਜੀ।
ਉਨੱਤੀ ਦਿਨ ਤੋਂ ਤੀਹਵੇਂ ਦਿਨ ਉਹਨਾਂ ਨੇ ਕਿਸੇ ਨੁਮਾਇੰਦੇ ਨੂੰ, ਜਾਣਦੇ ਆ, ਜੇ ਮੈਂ ਨਾਮ ਨਹੀਂ ਲਵਾਂਗਾ, ਉਹ ਆਪਣੇ ਆਪ ਹੀ ਜਾਣ ਜਾਣਗੇ ਵੀ ਕੀ ਆਖਿਆ ਸੀ ਉਹਨਾਂ ਨੇ।
ਹੂੰ
ਉਹਨਾਂ ਨੇ ਸੰਗਤ ਲਿਆਂਦੀ ਔਰ ਕਹਿ ਕੇ ਮੈਨੂੰ ਗੁਰਦੁਆਰਾ ਸਾਹਿਬ ਵਿਖੇ ਲੈ ਕੇ ਗਏ ਵੀ ਤੁਸੀਂ ਡਿਊਟੀ ਕਰੋ।
ਜੀ ਜੀ।
ਉਸ ਸਮੇਂ ਮੈਂ ਚੰਗਾ ਸੀਗਾ, ਅੱਜ ਉਹਨਾਂ ਦੇ ਅਧੀਨ ਮੈਂ ਮਾੜਾ ਤਾਂ ਬਣਿਆ।
ਹੂੰ
ਔਰ ਜਿਹੜੀ ਤੁਸੀਂ ਗੱਲ ਪਰਚੀ ਦੀ ਕਰ ਰਹੇ ਹੋ, ਮੈਂ ਪਹਿਲਾਂ ਦੱਸਾਂਗਾ ਵੀ ਜਿਹੜੇ ਇਲਜ਼ਾਮ ਲੱਗੇ ਹੈ ਉਹ ਸਰਾਸਰ ਬੁਨਿਆਦ ਕਿਵੇਂ ਹੈ, ਕਿਉਂਕਿ ਜਿਹੜੀ ਡਿਊਟੀ ਹੈ ਮੇਰੀ ਹੈੱਡ ਗ੍ਰੰਥੀ ਦੀ, ਔਰ ਉਸ ਦੇ ਉਪਰੰਤ ਤਕਰੀਬਨ ਦੋ ਹਜ਼ਾਰ ਚੌਵੀ ਦੇ ਸੱਤਵੇਂ ਮਹੀਨੇ 'ਚ ਮੈਂ ਕਰਾਂ ਗੱਲ, ਤੇ ਮੈਨੇਜਰ ਮਨਦੀਪ ਸਿੰਘ ਉਹ ਕਹਿੰਦੇ ਵੀ ਮੇਰੇ ਕੋਲ ਸਟਾਫ ਘੱਟ ਹੈ, ਤੁਸੀਂ ਖਜ਼ਾਨਚੀ ਦੀ ਡਿਊਟੀ ਕਰਨਾ ਕਰੋ।
ਜੀ ਜੀ।
ਪਹਿਲਾਂ ਤਾਂ ਮੇਰਾ ਇਹ ਸੀਗਾ ਵੀ ਮੈਨੂੰ ਖਜ਼ਾਨਚੀ ਦੀ ਡਿਊਟੀ ਨਹੀਂ ਆਉਂਦੀ, ਨਾ ਮੈਨੂੰ ਇਸ ਬਾਰੇ ਪਤਾ ਹੈ।
ਹੂੰ
ਕਹਿੰਦੇ ਤੁਸੀਂ ਕੁਝ ਨਹੀਂ ਕਰਨਾ, ਜਿਹੜੀ ਸੰਗਤ ਆਉਂਦੀ ਹੈ ਉਹ ਕਿਉਂਕਿ ਪੈਸੇ ਮੰਗਦੀ ਹੈ, ਰੁਪਈਆ ਜਾਂ ਦਸ ਰੁਪਈਏ ਜਾਂ ਵੀਹ ਰੁਪਈਏ, ਉਹ ਤੁਸੀਂ ਉਹਨਾਂ ਨੂੰ ਸੇਵਾ ਦੇ ਦੇਣੀ ਹੈ, ਉਹਨਾਂ ਤੋਂ ਲੈ ਲੈਣੇ ਉਹਨੇ ਵੱਧੇ ਪੈਸੇ ਜੋ ਟੁੱਟੇ ਦਿੰਦੇ ਆਪਾਂ ਆਮ ਦੇਖਦੇ ਹਾਂ ਸੰਗਤ ਲੈਂਦੀ ਹੈ। ਵੀ ਸਾਡੇ ਕੋਲ ਸਮਾਂ ਨਹੀਂ ਹੁੰਦਾ, ਅਸੀਂ ਕੋਈ ਮੌ ਸਾਹਿਬ ਦਾ ਰਹਿਣ ਵਾਲਾ ਹੈ, ਕੋਈ ਅੰਮ੍ਰਿਤਸਰ ਦਾ, ਕਈ ਵਾਰ ਅਸੀਂ ਨਹੀਂ ਹੁੰਦੇ। ਸੋ ਉਸ ਤੋਂ ਉਪਰੰਤ ਮੈਂ ਫਿਰ ਬੇਨਤੀ ਕੀਤੀ ਸੀ ਵੀ ਨਹੀਂ, ਪਰ ਉਹਨਾਂ ਨੇ ਜ਼ਬਰਦਸਤੀ ਮੈਨੂੰ ਇਹ ਜਿਹੜੀ ਸੇਵਾ ਖਜ਼ਾਨਚੀ ਦੀ ਵੀ ਦਿੱਤੀ ਨਾਲ। ਉਸ ਦੇ ਉਪਰੰਤ ਸੱਤ ਸਤਾਰਾਂ ਦੋ ਹਜ਼ਾਰ ਚੌਵੀ ਮੇਰੇ ਕੋਲ ਸਬੂਤ ਹੈਗਾ ਚਿੱਠੀ ਦਾ ਮੇਰੀ ਜਿਹੜੀ ਲਿਖੀ ਗਈ ਸੀ ਵੀ ਮੈਂ ਸਰ ਇਹ ਡਿਊਟੀ ਨਹੀਂ ਨਿਭਾ ਸਕਦਾ ਕਿਉਂਕਿ ਇਹਦੇ ਬਾਰੇ ਮੈਨੂੰ ਨਹੀਂ ਪਤਾ। ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਸਿਰਫ ਇਹ ਦੇਣੇ ਹੈ, ਬਾਕੀ ਕੈਸ਼ ਦੀ ਡਿਊਟੀ ਜਿਹੜੀ ਉਹ ਅੰਮ੍ਰਿਤਪਾਲ ਸਿੰਘ ਕਰੂਗਾ, ਜਿਹੜਾ ਇੱਥੇ ਆਰਜੀ ਸੇਵਾ ਦੀ ਡਿਊਟੀ ਆਰਜੀ ਸੇਵਾਦਾਰ ਦੀ ਡਿਊਟੀ ਨਿਭਾ ਰਿਹਾ ਸੀ। ਜਦ ਕਿ ਉਹਨਾਂ ਨੂੰ ਕੁਝ ਸਮਾਂ ਪਹਿਲਾਂ ਸੰਗਤ ਨੇ ਉਸ ਦੇ ਆਉਣ ਤੋਂ ਪਹਿਲਾਂ ਇੱਥੇ ਹੀ ਭਰਤੀ ਹੋਇਆ ਸੀ ਔਰ ਉਸ ਨੂੰ ਮੌ ਸਾਹਿਬ ਭੇਜ ਦਿੱਤਾ ਗਿਆ ਸੀ, ਕਿਉਂਕਿ ਉਸਨੇ ਸਾਡੇ ਪਿੰਡ ਦੀਆਂ ਕੋਈ ਧੀਆਂ ਸੀ ਉਹਨਾਂ ਨੂੰ ਜਾਂ ਦੇਖਿਆ ਜਾਂ ਮੈਨੂੰ ਨਹੀਂ ਪਤਾ, ਮੇਰੇ ਤੋਂ ਪਹਿਲਾਂ ਸੰਗਤ ਦਾ ਵਿਚਾਰ ਹੋਇਆ ਸੀ ਤੇ ਉਹਨਾਂ ਨੂੰ ਉੱਥੇ ਭੇਜ ਦਿੱਤਾ ਗਿਆ ਸੀ। ਉਸ ਦੇ ਉਪਰੰਤ ਜਦੋਂ ਇਹ ਮੈਨੇਜਰ ਆਉਂਦਾ ਹੈ ਮਨਦੀਪ ਸਿੰਘ, ਤੇ ਉਹ ਕਹਿੰਦਾ ਹੈ ਵੀ ਮੇਰੇ ਕੋਲ ਸਟਾਫ ਨਹੀਂ, ਉਹ ਚਿੱਠੀ ਲਿਖਦਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਨੂੰ, ਤੇ ਉਹ ਕਹਿੰਦੇ ਵੀ ਸਟਾਫ ਅਸੀਂ ਅਜੇ ਦੇ ਨਹੀਂ ਸਕਦੇ, ਸਾਡੀ ਗੋਲਕ ਜਿਹੜੀ ਇੱਥੋਂ ਦੀ ਘੱਟ ਹੈ। ਔਰ ਉਹਨਾਂ ਨੇ ਕੀ ਕੀਤਾ, ਉਹ ਜਿਹੜਾ ਬੰਦਾ ਇੱਥੇ ਭਰਤੀ ਹੋਇਆ ਸੀ ਉਸ ਨੂੰ ਦੁਬਾਰਾ ਇੱਥੇ ਲੈ ਆਂਦਾ। ਉਸ ਦੇ ਉਪਰੰਤ ਮੈਂ ਮਨਦੀਪ ਸਿੰਘ ਨੂੰ ਇਹ ਵੀ ਬੇਨਤੀ ਕੀਤੀ ਵੀ ਇਹ ਬੰਦਾ ਜਿਹੜਾ ਨਹੀਂ ਨਿਭ ਸਕਦਾ ਕਿਉਂਕਿ ਬੰਦਾ ਕਾਫੀ ਸ਼ਾਤਰ ਹੈ, ਪਰ ਉਹਨਾਂ ਨੇ ਧਿਆਨ ਨਹੀਂ ਦਿੱਤਾ। ਉਸ ਦੇ ਉਪਰੰਤ ਜਿਹੜੀ ਖਜ਼ਾਨਚੀ ਦੇ ਅਧੀਨ ਆਉਂਦਾ ਪੰਜ ਸੌ ਦੀ ਪਰਚੀ, ਸੌ ਦੀ ਪਰਚੀ, ਪੰਜਾਹ ਰੁਪਏ ਵਾਲੀ ਪਰਚੀ ਜਿਹੜੀ ਸੰਗਤ ਮੰਨ ਲਓ ਕਈ ਵਾਰੀ ਆ ਕੇ ਸੇਵਾ ਕਟਾਉਂਦੀ ਹੈ, ਉਹ ਮੇਰੇ ਕੋਲ ਦਿੱਤੀਆਂ ਹੋਈਆਂ ਸੀ। ਜਿਸ ਦਿਨ ਫਲੈਂਗ ਆਉਂਦੀ ਹੈ ਉਸ ਦਿਨ ਜਿਹੜੀ ਰਸੀਦ ਬੁੱਕ ਪੱਕੀ ਹੈ, ਜਿਹਦੇ ਉੱਪਰ ਹੱਥ ਨਾਲ ਲਿਖਿਆ ਜਾਂਦਾ ਹੈ, ਹਜ਼ਾਰਾਂ ਲਿਖਣਾ ਜਾਂ ਕਿੰਨਾ ਲਿਖਣਾ ਹੈ, ਉਹਦੇ ਉੱਪਰ ਪਾਇਆ ਨਹੀਂ ਹੁੰਦਾ। ਮੇਰੇ ਕੋਲ ਕੱਚੀਆਂ ਰਸੀਦਾਂ ਸੀ, ਉਹ ਪੱਕੀ ਰਸੀਦ ਸੀ ਜਿਹਦੇ ਉੱਪਰ ਲਿਖਿਆ ਜਾਂਦਾ ਸੀ ਵੀ ਇੰਨੇ ਹਜ਼ਾਰ ਦੇ ਕੇ ਗਿਆ ਜਾਂ ਕਿੰਨਾ। ਉਹ ਉਸ ਟਾਈਮ ਵੀ ਜਿਹੜੀ ਫਲੈਂਗ ਆਈ, ਉਸ ਦੇ ਸਾਹਮਣੇ ਉਹਨਾਂ ਨੇ ਆਪਣੀ ਲੋਕਰ ਚੋਂ ਕੱਢੀ, ਆਪਣੇ ਟੇਬਲ ਤੇ ਰੱਖੀ।
ਮਨਦੀਪ ਸਿੰਘ ਨੇ?
ਮਨਦੀਪ ਸਿੰਘ ਮੈਨੇਜਰ ਨੇ ਔਰ ਨਾਲ ਹੀ ਅਕਾਊਂਟੈਂਟ ਜਿਹੜਾ ਅੰਮ੍ਰਿਤਪਾਲ ਸਿੰਘ ਬੈਠਾ ਸੀ, ਉਹਨਾਂ ਨੇ ਕੱਢ ਕੇ ਉਹ ਦਿਖਾਉਣਾ ਕੀਤੀ।
ਜੀ।
ਉਹਨਾਂ ਨੇ ਪਹਿਲਾਂ ਦੇਖਿਆ, ਚੈੱਕ ਕੀਤਾ। ਉਸ ਦੇ ਉਪਰੰਤ ਉਹ ਜਿਹੜੀ ਲਿਖੀ ਹੋਈ ਉਹਨਾਂ ਕੋਲ ਪਹੁੰਚੀ ਹੋਈ ਸੀਗੀ ਰਿਪੋਰਟ, ਉਹ ਮੈਨੂੰ ਦਿਖਾਈ। ਮੈਂ ਉਹਨਾਂ ਨੂੰ ਦੱਸਿਆ ਵੀ ਇਸ ਬਾਰੇ ਮੈਂ ਨਹੀਂ ਜਾਣਦਾ, ਕਿਉਂਕਿ ਇਸ ਦੇ ਉੱਪਰ ਜਿਹੜੇ ਸਿਗਨੇਚਰ ਕੀਤੇ ਹੋਏ ਨੇ ਉਹ ਮੇਰੇ ਨਹੀਂ ਹਨ। ਪਹਿਲੀ ਗੱਲ ਇਹ, ਜਿਹੜੀ ਪੰਜਾਹ ਹਜ਼ਾਰ ਵਾਲੀ ਪਰਚੀ ਹੈ ਜੋ ਕਿ ਉਹਨਾਂ ਨੇ ਕੱਟੀ ਹੋਈ ਸੀ ਇੱਕ ਬੰਨੇ ਪੰਜ ਸੌ, ਮੈਨੂੰ ਵੀ ਉਸੇ ਦਿਨ ਪਤਾ ਲੱਗਾ।
ਅੱਛਾ ਜੀ।
ਠੀਕ ਹੈ ਜੀ, ਜਦੋਂ ਫਲੈਂਗ ਆਉਂਦੀ ਹੈ।
ਜੀ।
ਉਸ ਦੇ ਉਪਰੰਤ ਚੌਦਾਂ ਹਜ਼ਾਰ ਇੱਕ ਸੌ ਦੀ ਜਿਹੜੀ ਪਰਚੀ ਕੱਟੀ ਗਈ ਹੈ, ਉਹ ਇੱਕੀ ਸੌ ਲਿਖ ਕੇ ਉਹਦੇ ਉੱਪਰ ਕ੍ਰੈਸ਼ ਕੀਤਾ ਗਿਆ ਹੈ, ਉਹ ਅੰਨੇ ਬੰਦੇ ਨੂੰ ਵੀ ਦਿਸਦਾ ਹੈ।
ਜੀ।
ਔਰ ਦੂਜੇ ਬੰਨੇ ਉਸ ਦੇ ਉੱਪਰ ਚੌਦਾਂ ਹਜ਼ਾਰ ਇੱਕ ਸੌ ਕੱਟ ਕੇ ਅਗਲੇ ਨੂੰ ਦੇ ਦਿੱਤੀ ਗਈ ਜਿਹਦੀ ਸੀ, ਜੋ ਜਾਣਦੇ ਨੇ। ਔਰ ਉਸ ਦੇ ਉੱਪਰ ਵੀ ਮੇਰੇ ਜਿਹੜੇ ਸਿਗਨੇਚਰ ਅਕਾਊਂਟੈਂਟ ਹੈ ਚਾਹੇ ਮੈਨੇਜਰ ਹੈ, ਉਹ ਜਾਣਦੇ ਸੀ, ਉਹ ਕਰ ਲੈਂਦੇ ਸੀ। ਮੈਂ ਕਈ ਵਾਰ ਐਸੇ ਮਾਰਦਾ ਸੀ, ਮੈਨੂੰ ਡਰ ਪਿਆ ਹੋਇਆ ਸੀ ਵੀ ਪਤਾ ਨਹੀਂ ਕੀ ਕਰਨਾ ਹੈ, ਪਰ ਮੈਂ ਜਿਹਨੂੰ ਵੀ ਮੰਨ ਲਓ ਜਾ ਕੇ ਦੱਸਦਾ ਸੀਗਾ, ਉਹ ਨਹੀਂ ਸੀ ਮੰਨਦੇ। ਸੋ ਉਹਨਾਂ ਨੇ ਉਹ ਕ੍ਰੈਸ਼ ਕੀਤਾ ਹੋਇਆ ਸੀਗਾ, ਉਸ ਨੂੰ ਵੀ ਉਸ ਨੂੰ ਵੀ ਕ੍ਰੈਸ਼ ਕੀਤਾ ਹੋਇਆ, ਉਹਦੇ ਉੱਪਰ ਆਪਾਂ ਦੇਖ ਵੀ ਸਕਦੇ, ਮੇਰੇ ਕੋਲ ਸਬੂਤ ਵੀ ਹਾਜ਼ਰ ਹੈ। ਮੈਂ
ਤੁਹਾਡੇ ਤੁਹਾਡੇ ਕਹਿਣ ਦਾ ਮਤਲਬ ਇਹ ਆ ਵੀ ਜਿਹੜਾ ਮੈਨੇਜਰ ਮਨਦੀਪ ਸਿੰਘ ਆ, ਉਹ ਤੁਹਾਡੇ ਸਿਗਨੇਚਰ ਕਰਕੇ ਸਾਰਾ ਘਪਲਾ ਕਰ ਰਿਹਾ ਸੀ।
ਹਾਂਜੀ ਘਪਲਾ ਕਰ ਗਿਆ ਜੀ।
ਠੀਕ ਆ। ਤੁਹਾਡੇ ਵੱਲੋਂ
ਸਾਈਨ ਤੁਹਾਡੇ ਹੈ ਨਹੀਂ ਕਿ ਮਤਲਬ ਬਾਬਾ ਜੀ?
ਮੇਰੇ ਉੱਪਰ ਉਹਦੇ ਬਿਲਕੁਲ ਸਾਈਨ ਨਹੀਂ। ਉਹ ਜਿੱਥੇ ਮਰਜ਼ੀ ਇੰਡੀਆ ਵਰਲਡ ਵਿੱਚ ਚੈੱਕ ਕਰਾ ਕਰਾ ਸਕਦੇ ਆ, ਬਿਲਕੁਲ ਮੇਰੇ ਸਿਗਨੇਚਰ ਹੈ ਨਹੀਂ।
ਠੀਕ ਆ।
ਪੰਜਾਹ ਹਜ਼ਾਰ ਦਾ ਪੰਜ ਸੌ ਬਣਿਆ ਸੀਗਾ ਨਾ, ਪੰਜਾਹ ਹਜ਼ਾਰ ਦਾ ਪੰਜ ਸੌ ਬਣਿਆ।
ਹਾਂਜੀ, ਪੰਜਾਹ ਹਜ਼ਾਰ ਦਾ ਪੰਜ ਸੌ ਉਹ ਵੀ ਫਲੈਂਗ ਨੇ ਚੈੱਕ ਕੀਤਾ ਹੈ, ਮੈਨੂੰ ਉਸ ਬਾਰੇ ਕੁਝ ਨਹੀਂ ਪਤਾ।
ਠੀਕ।
ਸੱਚਾਈ ਆ ਉਹਦੇ ਵਿੱਚ।
ਮੈਨੂੰ ਉਹਦੇ ਵਿੱਚ ਹਾਂਜੀ ਕੁਝ ਨਹੀਂ ਪਤਾ, ਨਾ ਚੌਦਾਂ ਹਜ਼ਾਰ ਇੱਕ ਸੌ ਵਾਲੀ ਵਾਲਾ ਪਤਾ ਹੈ।
ਮਤਲਬ ਗਬਨ ਗਬਨ ਕੀਤਾ ਹੈਗਾ
ਜੋ ਬੰਦਾ
ਉਹ ਉਸੇ ਦਿਨ ਹੀ ਮੇਰੇ ਸਾਹਮਣੇ ਆਏ ਹੈ ਜਿਸ ਦਿਨ ਫਲੈਂਗ ਚੈਕਿੰਗ ਹੋਈ, ਨੌ ਤਰੀਕ ਪੰਜਵੇਂ ਮਹੀਨੇ ਦੋ ਹਜ਼ਾਰ ਪੱਚੀ ਨੂੰ।
ਉਹ ਤੁਸੀਂ ਦੇਖਿਆ।
ਮਤਲਬ ਗਬਨ ਹੋਇਆ ਉਹ ਮੈਨੇਜਰ ਮੈਨੇਜਰ ਆ ਮਨਦੀਪ ਸਿੰਘ, ਉਹਨੇ ਕੀਤਾ ਨਾ?
ਹਾਂਜੀ, ਔਰ ਇਹ ਜਿਹੜੇ ਆਪਣੇ ਦੇ ਕੇ ਗਏ ਸੀ, ਉਹਨਾਂ ਨੇ ਵੀ ਉਸ ਟਾਈਮ ਇਹ ਆਖਿਆ ਵੀ ਇਹਨਾਂ ਨੂੰ ਹੀ ਦੇ ਕੇ ਗਏ ਆ।
ਜੋ ਲੇਖਾ ਕਰਨਾ
ਤੇ ਹੁਣ ਤੁਸੀਂ ਸ- ਅਹ ਸੇਵਾਵਾਂ ਤੋਂ ਸਸਪੈਂਡ ਆ ਤੁਸੀਂ?
ਹਾਂਜੀ,
ਓਕੇ
ਤੇ ਤੁਸੀਂ ਆਪਣਾ ਪੱਖ ਰੱਖਿਆ ਨਹੀਂ ਜੀ ਐਸਜੀਪੀਸੀ ਦੇ ਮੂਹਰੇ?
ਪੱਖ ਇਸ ਕਰਕੇ ਨਹੀਂ ਰੱਖਿਆ ਕਿਉਂਕਿ ਜਿਹੜੀ ਸ਼੍ਰੋਮਣੀ ਪ੍ਰਬੰਧਕ ਕਮੇਟੀ ਹੈ, ਉਹਦੇ ਕੋਲ ਮੈਂ ਆਪਣਾ ਜਿਹੜਾ ਸਪਸ਼ਟੀਕਰਨ ਭੇਜਿਆ ਹੋਇਆ ਕਿ ਜਿਹੜਾ ਮੇਰਾ ਸਪਸ਼ਟੀਕਰਨ ਆ ਹੈ, ਇਹਦੇ ਉੱਪਰ ਜਿਹੜੀਆਂ ਤੁਸੀਂ ਐਲੀਗੇਸ਼ਨ ਲਾਏ ਆ, ਉਹਦੇ ਥੱਲੇ ਸਬੂਤ ਲਾਏ ਨੇ, ਇਹਨੂੰ ਦੁਬਾਰਾ ਚੈਕਿੰਗ ਕੀਤਾ ਜਾਵੇ।
ਓਕੇ।
ਜਿਹਦੇ ਵਿੱਚ ਲਾਸਟ ਦੇ ਵਿੱਚ ਕੀ ਹੋਇਆ, ਜਦੋਂ ਇਹ ਪਰਚੀਆਂ ਜਿਹੜੀਆਂ ਚੈਕਿੰਗ ਹੋਣੀਆਂ। ਔਰ ਅੰਦਰ ਜਦੋਂ ਬੰਦੇ ਆਏ, ਮੈਂ ਲਾਸਟ ਤੇ ਦੱਸਾਂ, ਜਿਹੜੇ ਆਏ ਉਹਨਾਂ ਨੇ ਮੈਨੂੰ ਇੱਕ ਗੱਲ ਆਖੀ, ਭਾਵੇਂ ਕਿ ਉਹ ਹੁਣ ਝੂਠ ਬੋਲਣ ਪਰ ਮੈਂ ਝੂਠ ਨਹੀਂ ਬੋਲਾਂਗਾ, ਉਹ ਗੱਲ ਦੱਸਾਂਗਾ ਪ੍ਰੈਸ ਨੂੰ, ਕਿਉਂਕਿ ਮੈਂ ਪਹਿਲਾਂ ਨਹੀਂ ਸੀ ਦੱਸਣਾ ਚਾਹੁੰਦਾ, ਕਿਉਂਕਿ ਅਜੇ ਮੈਂ ਚਾਹੁੰਦਾ ਸੀ ਵੀ ਐਸਜੀਪੀਸੀ ਜਿਹੜੀ ਇੱਕ ਸਾਡੀ ਮਹਾਨ ਸੰਸਥਾ ਆ, ਉਸ ਦੇ ਉੱਪਰ ਪਹਿਲਾਂ ਹੀ ਬਹੁਤ ਐਲੀਗੇਸ਼ਨ ਲੱਗ ਰਹੇ ਨੇ ਔਰ ਅਸੀਂ ਉਹ ਐਲੀਗੇਸ਼ਨ ਨਹੀਂ ਲਾਉਣਾ ਚਾਹੁੰਦੇ, ਕਿਉਂਕਿ ਬੰਦੇ ਮਾੜੇ ਹੋ ਸਕਦੇ ਆ, ਸੰਸਥਾ ਮਾੜੀ ਨਹੀਂ ਹੋ ਸਕਦੀ। ਮੈਂ ਉਸ ਤੋਂ ਪਹਿਲਾਂ ਆਪਣਾ ਚਾਹੁੰਦਾ ਸੀ ਵੀ ਮੈਨੂੰ ਉਹ ਜਿਹੜਾ ਸਪਸ਼ਟੀਕਰਨ ਦੇਣ ਵੀ ਮੈਂ ਸਾਫ਼ ਹਾਂ ਜਾਂ ਗਲਤ ਹਾਂ। ਅਤੇ ਉਸ ਤੋਂ ਉਪਰੰਤ ਜਿਹੜਾ ਹੈਗਾ ਆ ਬਈ ਮੈਂ ਕੀ ਕਹਿ ਰਿਹਾ ਸੀਗਾ, ਹਾਂ, ਕੋਈ ਬੰਦੇ ਜਿਹੜੇ ਅੰਦਰ ਗਏ ਸੀ ਉਸ ਸਮੇਂ, ਉਹਨਾਂ ਨੇ ਮੈਨੂੰ ਇਹ ਗੱਲ ਆਖੀ ਵੀ ਜਦੋਂ ਅਸੀਂ ਉਹ ਕਿੜ ਕੱਢੀ ਹੈ ਜਿਹੜਾ ਤੁਸੀਂ ਪੰਚਾਇਤ ਘਰ 'ਚ ਜਦੋਂ ਚੋਣਾਂ ਸੀ ਉਦੋਂ ਤੁਸੀਂ ਬੋਲੇ ਆ, ਜਦ ਕਿ ਉਸ ਦੇ ਵਿੱਚ ਅਗਰ ਦੇਖਿਆ ਜਾਵੇ, ਆਪ ਨੂੰ ਸ਼ਾਇਦ ਵੀਡੀਓ ਮਿਲ ਜਾਵੇਗੀ ਉਹਦੀ, ਉਹਦੇ ਵਿੱਚ ਮੈਂ ਇਤਿਹਾਸ ਬੋਲਿਆ, ਬੇਨਤੀ ਕੀਤੀ ਸੀ ਆਰ ਓ ਸਾਹਿਬ ਨੂੰ ਵੀ ਜਿਹੜਾ ਸਾਡੇ ਪਿੰਡ ਦੇ ਲੋਕ ਨੇ ਇਹਨਾਂ ਨੂੰ ਦੋ ਗੁੱਟਾਂ ਵਿੱਚ ਲੜਾਉਣਾ ਨਾ ਕਰੋ, ਬੇਨਤੀ ਹੈ ਤੁਸੀਂ ਅਫਸਰ ਹੈ, ਤੁਸੀਂ ਸਾਫ਼ ਜਿਹੜਾ ਸਿੱਧਾ ਹੈ ਉਹ ਰੋਲ ਅਦਾ ਕਰੋ।
ਕੋਈ ਬੰਦੇ ਅੰਦਰ ਤੁਸੀਂ ਕਹਿੰਦੇ ਆਏ ਆ।
ਇਹ ਮੈਂ ਬੇਨਤੀ ਕੀਤੀ ਸੀ ਕਿਉਂਕਿ ਇੱਕ ਗ੍ਰੰਥੀ ਸਿੰਘ ਦਾ ਫਰਜ਼, ਇੱਕ ਧਰਮ ਦੇ ਖੜੇ ਹੋਏ ਦਾ ਫਰਜ਼ ਇਹ ਹੈ ਕਿ ਦੋ ਗੁੱਟ ਆਪਸ ਵਿੱਚ ਟਕਰਾ ਨਾ ਜਾਣ।
ਤੁਹਾਡੇ ਕਹਿਣ ਦਾ ਮਤਲਬ ਆ ਤੁਹਾਡੇ ਤੇ ਲੱਗੇ ਹੋਏ ਜਿਹੜੇ ਦੋਸ਼ ਬੇਬੁਨਿਆਦ ਹਨ।
ਹਾਂਜੀ, ਔਰ ਇਹ
ਉਹ ਦੂਜਾ ਦੱਸੋ, ਮੈਨੇਜਰ ਜਿਹੜਾ ਰਿਟਰਨ ਮੈਨੇਜਰ ਤੁਹਾਡੇ ਕੋਲ
ਹਾਂ, ਦੂਜੀ ਗੱਲ ਮੈਂ ਉਹ ਯਾਦ ਭੁੱਲ ਜਾਂਦਾ ਇਸ ਗੱਲ ਤੇ ਕਿ ਜਿਹੜਾ ਇਹਨਾਂ ਨੇ ਲਾਇਆ ਐਲੀਗੇਸ਼ਨ, ਉਹ ਮੈਂ ਮੈਨੇਜਰ ਤੋਂ ਲਿਖਾਇਆ ਵੀ ਹੈ, ਉਹਨੇ ਲਿਖ ਕੇ ਵੀ ਦਿੱਤਾ ਹੈ ਵੀ ਜਿਹੜਾ ਅਠਵੰਜਾ ਹਜ਼ਾਰ ਟੋਟਲ ਚਾਰ ਸੌ ਬਣਦਾ ਹੋਇਆ ਅਸੀਂ ਦੋਨਾਂ ਨੇ ਜਗਵੀਰ ਸਿੰਘ ਤੋਂ ਮੰਗਿਆ, ਲਿਆ ਹੈ ਆਪਣੇ ਵਾਸਤੇ, ਕਿਉਂਕਿ ਉਹਨਾਂ ਨੇ ਭਰਾਇਆ ਸੀ ਉਦੋਂ, ਔਰ ਉਹਦੇ ਵਿੱਚ ਲਿਖਿਆ, ਸਾਈਨ ਕੀਤੇ ਥੱਲੇ ਪੰਦਰਾਂ ਪੰਜ ਦੋ ਹਜ਼ਾਰ ਪੱਚੀ ਨੂੰ। ਕਿਉਂਕਿ ਜਦੋਂ ਮੈਨੂੰ ਪਤਾ ਲੱਗਾ ਵੀ ਇਹ ਗੱਲ ਹੋ ਗਈ ਹੈ, ਕਿਉਂਕਿ ਆਪਾਂ ਇੰਨੇ ਇਹਦੇ ਵਿੱਚ ਨਹੀਂ ਜ਼ਿਆਦਾ ਹੰਢੇ ਹੋਏ ਐਸਜੀਪੀਸੀ 'ਚ, ਆਪਾਂ ਸਿਰਫ ਇੱਕ ਧਰਮ ਦੀ ਡਿਊਟੀ, ਇੱਕ ਬੱਚਿਆਂ ਨੂੰ ਅੱਗੇ ਤੋਰਨ ਦੀ ਡਿਊਟੀ ਵੀ ਜੋ ਸਾਡੀ ਆਉਣ ਵਾਲੀ ਅਹੁਦ ਹੈ ਉਹਨੂੰ ਚੰਗੀ ਤਰ੍ਹਾਂ ਅਸੀਂ ਸਿੱਧੇ ਤੌਰ 'ਤੇ ਤੁਰੇ ਹੋਏ ਸੀ ਵੀ ਸਾਡਾ ਨਗਰ ਇੱਕ ਖੁਸ਼ਹਾਲ ਨਗਰ ਬਣੇ ਔਰ ਇਸ ਗੁਰਦੁਆਰਾ ਸਾਹਿਬ ਤੋਂ ਜਿਹੜੀ ਸਾਰੀ ਵਧੀਆ ਤਰੀਕੇ ਨਾਲ ਇੱਕ ਸੋਚ ਜਾਵੇ।
ਬਾਬਾ ਜੀ, ਉਹ ਜਿਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆਮ ਆਦਮੀ ਪਾਰਟੀ ਦੇ ਪਿੰਡ ਵਾਸੀਆਂ ਨੇ ਤੁਹਾਡੇ ਨੇ, ਉਹ ਕਹਿੰਦੇ ਜੀ ਬਾਬਾ ਜੀ ਦੁਬਾਰਾ ਇੱਥੇ ਆਉਣਾ ਚਾਹੁੰਦੇ, ਉਹਦੇ ਲਈ ਇੱਕ ਦਸਤਕ ਮੁਹਿੰਮ ਵੀ ਪਿੰਡ ਵਾਸੀਆਂ ਨੂੰ ਗੁੰਮਰਾਹ ਕਰਕੇ ਸਾਈਨ ਕਰਾ ਰਹੇ, ਉਹ ਕੀ?
ਜੀ। ਦੇਖੋ ਜੀ, ਜੇ ਤਾਂ ਮੈਂ ਪਾਰਟੀ ਦੀ ਗੱਲ ਕਰਾਂ, ਨਾ ਮੈਂ ਉਦੋਂ ਪਾਰਟੀ ਦੀ ਗੱਲ ਕੀਤੀ ਨਾ ਮੈਂ ਹੁਣ, ਕਿਉਂਕਿ ਮੇਰੇ ਲਈ ਸਰਬ ਸਾਂਝੀਵਾਲਤਾ ਵਾਲਾ ਉਪਦੇਸ਼ ਹੈ ਜੋ ਸਾਰਿਆਂ ਲਈ, ਪਾਰਟੀ ਉਹਨਾਂ ਦੀ ਹੋਊਗੀ ਜਾਂ ਕਿਸੇ ਮੈਂ ਨਹੀਂ ਜਾਣਦਾ।
ਹਾਂਜੀ।
ਲੇਕਿਨ ਮੈਂ ਇੰਨਾ ਕਹਿਣਾ ਚਾਹੁੰਦਾ ਵੀ ਬੰਦੇ ਦੀ ਇੰਨੀ ਜ਼ਿਆਦਾ ਨੀਵੀਂ ਆਪਣੀ ਸੋਚ ਹੋ ਜਾਣੀ ਉਹ ਮਾੜੀ ਗੱਲ ਆ। ਬਈ ਜਿਹੜਾ ਤੁਸੀਂ ਕਹਿ ਰਹੇ ਸੀਗੇ ਸਵਾਲ ਥੋੜ੍ਹਾ ਦੁਬਾਰਾ।
ਉਹ ਕਹਿੰਦੇ ਦਸਤਕ ਮੁਹਿੰਮ ਸ਼ੁਰੂ ਕੀਤੀ ਹੈ ਜੀ,
ਜੋ ਸਾਈਨ ਕਰਵਾ ਰਹੇ ਹੋ ਤੁਸੀਂ ਪੰਚਾਇਤ ਤੋਂ।
ਹਾਂ, ਉਹ ਮੈਂ ਨਹੀਂ ਕਰਾ ਰਿਹਾ।
ਦੁਬਾਰਾ ਬਹਾਲ ਹੋਊ।
ਸੰਗਤ ਦੇ ਵਿੱਚ, ਨੌਜਵਾਨਾਂ ਦੇ ਵਿੱਚ ਜੋਸ਼ ਬਹੁਤ ਹੈ, ਉਹਨਾਂ ਨੂੰ ਇਹ ਸੀਗਾ ਵੀ ਇੱਕ ਹੁਣ ਸਾਡੇ ਕੋਲ ਬਹੁਤ ਵਧੀਆ ਸੂਝ-ਬੂਝ ਵਾਲੇ ਸਾਡੇ ਨਗਰ ਦੇ ਅੱਜ ਤੱਕ ਕੋਈ ਨਹੀਂ ਆਇਆ, ਵੀ ਕੋਈ ਅੰਮ੍ਰਿਤਸਰ ਤੋਂ ਆਉਂਦਾ ਰਿਹਾ, ਕੋਈ ਕਿਤੇ ਆਉਂਦਾ ਰਿਹਾ। ਇਹ ਸਾਡੇ ਸੂਝ-ਬੂਝ ਨਗਰ ਦੇ ਨੌਜਵਾਨ ਆਏ ਨੇ ਤੇ ਇਹ ਚੰਗੀ ਸੇਧ ਦੇ ਰਹੇ ਨੇ। ਇਹਨਾਂ ਦੇ ਮਗਰ ਖੜ੍ਹਨਾ ਸਾਡਾ ਫਰਜ਼ ਹੈ, ਕਿਉਂਕਿ ਜਦੋਂ ਸੱਚ ਹੋਵੇ ਨਾ, ਉਹ ਆਪ ਨਹੀਂ ਬੋਲਿਆ ਜਾਂਦਾ, ਉਹ ਸੰਗਤ ਚਾਹੇ ਤੁਸੀਂ ਲੋਕ ਦੱਸੋਗੇ ਜੋ ਮੀਡੀਆ ਵਾਲੇ ਖੜ੍ਹੇ ਆ ਵੀ ਸੱਚ ਕੀ ਹੈ, ਉਹ ਮੈਂ ਨਹੀਂ ਨਸ਼ਰ ਕਰ ਸਕਦਾ।
ਠੀਕ ਆ, ਉਹ ਨੌ।
ਮੈਂ ਸੰਦੀਪ ਸਿੰਘ, ਨਗਰ ਪੰਚਾਇਤ ਮੈਂਬਰ, ਸੀਨੀਅਰ ਵਾਈਸ ਪ੍ਰਧਾਨ ਬਿਲਗਾ। ਐਕਚੁਅਲੀ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਕਰਨਾ ਨਹੀਂ ਸੀ ਚਾਹੁੰਦੇ। ਇਹ ਜਿਹੜੇ ਸ਼ਰਾਰਤੀ ਅਨਸਰ ਆ, ਗੁਰਦੁਆਰਾ ਸਾਹਿਬ ਚੋਂ ਕੱਢੇ ਗਏ ਆ। ਇਹਨਾਂ ਨੇ ਸਾਨੂੰ ਮਜਬੂਰ ਕੀਤਾ ਪ੍ਰੈਸ ਕਾਨਫਰੰਸ ਕਰਨ ਲਈ, ਕਿਉਂਕਿ ਗੁਰੂ ਘਰ ਦਾ ਮਸਲਾ ਸੀ ਇਹ। ਤੇ ਪਹਿਲਾਂ ਵੀ ਹੇਰਾ ਫੇਰੀਆਂ ਕਾਫੀ ਇਹਨਾਂ ਦੇ ਅੱਗੇ ਆਈਆਂ ਆ। ਪਿਛਲੇ ਦਿਨੀ ਮੇਰੀ ਬੇਟੀ ਦੀ ਮੈਰਿਜ ਸੀ ਛੱਬੀ ਫਰਵਰੀ ਦੋ ਹਜ਼ਾਰ ਪੱਚੀ, ਅਤੇ ਉੱਥੇ ਆਨੰਦ ਕਾਰਜ ਹੋਏ ਆ। ਸੈਕਿੰਡ ਹੈਗੇ ਸੀ ਦੇਗ ਰਸਤ ਦੀ ਅਸੀਂ ਭੇਟਾ ਦਿੱਤੀ ਆ। ਉਸ ਤੋਂ ਇਲਾਵਾ ਇੱਕ ਗਿਆਰਾਂ ਹਜ਼ਾਰ ਅਸੀਂ ਗੁਰੂ ਘਰ ਨੂੰ ਦਿੱਤਾ ਸੀ। ਟੋਟਲ ਜਿਹੜੀ ਪੇਮੈਂਟ ਬਣਦੀ ਚੌਦਾਂ ਹਜ਼ਾਰ ਸੌ ਸੌ ਰੁਪਈਆ। ਇਹ ਜਗਵੀਰ ਸਿੰਘ ਹੈੱਡ ਗ੍ਰੰਥੀ, ਹੈੱਡ ਗ੍ਰੰਥੀ ਦੇ ਨਾਲ ਨਾਲ ਹੁੰਦਾ, ਇਹਦੇ ਕੋਲ ਐਡੀਸ਼ਨਲ ਚਾਰਜ ਹੈ ਕੈਸ਼ ਦਾ ਵੀ ਹੈਗਾ ਆ, ਕੈਸ਼ ਦੇ ਦੇਖ ਰੇਖ ਕਰਦਾ ਹੈ। ਚੌਦਾਂ ਹਜ਼ਾਰ ਸੌ ਰੁਪਇਆ ਅਸੀਂ ਇਹਨੂੰ ਦੇ ਦਿੱਤਾ ਜੀ। ਉਸ ਤੋਂ ਬਾਅਦ ਚੌਦਾਂ ਹਜ਼ਾਰ ਸੌ ਰੁਪਏ ਦੀ ਇਹਨਾਂ ਨੇ ਮੈਨੂੰ ਰਸੀਦ ਦਿੱਤੀ ਆ। ਥੋੜ੍ਹੇ ਦਿਨਾਂ ਵਿੱਚ ਸਾਨੂੰ ਪਤਾ ਲੱਗਾ ਜੀ ਉੱਥੇ ਫਲਾਈਂਗ ਸਕੈਟ ਆਈ ਆ ਐਸੀ ਐਸ ਜੀ ਪੀ ਸੀ ਦੀ ਗੁਰਦੁਆਰਾ ਸਾਹਿਬ। ਉਹਨਾਂ ਨੇ ਆਇਆ ਫੋਨ ਕਰਕੇ ਮੈਨੂੰ ਬੁਲਾਇਆ। ਐਕਚੁਅਲੀ ਜਿਹੜਾ ਰਸੀਦ ਦੇ ਪਿੱਛੇ ਨਾ ਤਾਂ ਮੇਰੇ ਸਾਈਨ ਸਾਈਨ ਵੀ ਇਹਨਾਂ ਨੇ ਜਾਅਲੀ ਕੀਤੇ ਹੋਏ ਸੀ ਅਤੇ ਮੇਰਾ ਸੈੱਲ ਫੋਨ ਨੰਬਰ ਵੀ ਗਲਤ ਲਿਖਿਆ ਹੋਇਆ ਸੀ, ਅਤੇ ਕਿਸੇ ਥਰਡ ਬੰਦੇ ਤੋਂ ਮੈਨੂੰ ਫੋਨ ਕਰਾਇਆ ਗਿਆ। ਫੋਨ ਮੈਨੂੰ ਬੁਲਾਇਆ, ਮੈਂ ਕਿਹਾ ਗੁਰੂ ਘਰ ਆ ਜਾਂਦੇ ਜੀ। ਫਲਾਈਂਗ ਸਕੈਟ ਨੇ ਸੱਦਿਆ। ਉਸ ਤੋਂ ਬਾਅਦ ਕਹਿੰਦੇ ਤੁਹਾਡੀ ਜਿਹੜੀ ਚੌਦਾਂ ਹਜ਼ਾਰ ਸੌ ਰੁਪਏ ਤੁਸੀਂ ਕੋਈ ਹੈਗੀ ਭੇਟਾ ਦਿੱਤੀ ਆ। ਮੈਂ ਕਿਹਾ ਮੇਰੇ ਮਾਈਂਡ 'ਚ ਇੰਨਾ ਹੈਗਾ ਸਮਥਿੰਗ ਇੰਨੀ ਕੁ ਹੈਗੀ, ਗਿਆਰਾਂ ਹਜ਼ਾਰ ਲੱਗ ਦਿੱਤੇ, ਬਾਕੀ ਦੂਜੀ ਹੈਗੇ ਆ, ਮੈਨੂੰ ਰਸੀਦ ਮਿਲਣੀ ਨਹੀਂ। ਕਹਿੰਦੇ ਜਦੋਂ ਤੁਹਾਨੂੰ ਆਪਣੀ ਰਸੀਦ ਮਿਲ ਜਾਂਦੀ ਆ ਅਤੇ ਸਾਨੂੰ ਕੋਈ ਇਹਦੀ ਤੁਸੀਂ ਆਪਣੀ ਸਟੇਟਮੈਂਟ ਦਿਓ। ਮੈਂ ਕਿਹਾ ਜਿੰਨਾ ਚਿਰ ਮੇਰੀ ਕੋਈ ਰਸੀਦ ਮੈਨੂੰ ਨਹੀਂ ਮਿਲਦੀ ਹੈਗੀ, ਉਨਾ ਚਿਰ ਮੈਂ ਸਟੇਟਮੈਂਟ ਨਹੀਂ ਦੇ ਸਕਦਾ ਹੈਗਾ। ਥੋੜ੍ਹੇ ਦਿਨਾਂ ਬਾਅਦ ਚਲੋ ਮੈਨੂੰ ਆਪਣੀ ਰਸੀਦ ਮਿਲੀ, ਮੈਂ ਉਹ 'ਚ ਸਟੇਟਮੈਂਟ ਦਿੱਤੀ ਆ। ਅਤੇ ਨੈਕਸਟ ਫਿਰ ਫਲਾਈਂਗ ਸਕੈਟ ਫਿਰ ਉੱਥੇ ਆਈ ਆ। ਉੱਥੇ ਦੇ ਉਹਨਾਂ ਦੇ ਜਿਹੜੇ ਫਲਾਈਂਗ ਸਕੈਟ ਦੇ ਮੇਨ ਚੀਫ ਆਏ ਆ। ਉੱਥੇ ਜਗਵੀਰ ਸਿੰਘ ਫੌਜੀ ਹੈੱਡ ਗ੍ਰੰਥੀ ਆ, ਮੈਨ ਸਾਹਿਬ ਹੈਗੇ ਆ ਅਤੇ ਇਹਨਾਂ ਦੇ ਅਕਾਊਂਟੈਂਟ ਸੀ। ਤਿੰਨੇ ਜਿੰਨੀਆਂ ਵੀ ਹੇਰਾ ਫੇਰੀਆਂ ਹੁੰਦੀਆਂ, ਤਿੰਨੇ ਬੰਦੇ ਇਹ ਰਲ ਕੇ ਕਰਦੇ ਆ ਜੀ। ਇੱਕ ਜਦੋਂ ਕੈਸ਼ ਮੈਂ ਚੌਦਾਂ ਹਜ਼ਾਰ ਸੌ ਰੁਪਏ ਨੂੰ ਜਗਵੀਰ ਸਿੰਘ ਫੌਜੀ ਨੂੰ ਦੇ ਰਿਹਾ ਆ, ਐਡੀਸ਼ਨ ਸਾਰਾ ਕੁਛ ਚਾਰਜ ਕੈਸ਼ ਦਾ ਇਹਦੇ ਕੋਲ ਆ। ਫਿਰ ਮੈਨੇਜਰ ਦੇ ਵਿੱਚ ਰੋਲ ਇਹ ਕਹਿ ਰਹੇ, ਕਹਿੰਦੇ ਮੇਰੇ ਮੈਨੇਜਰ ਨੇ ਮੇਰੇ ਤੋਂ ਸਾਈਨ ਜਾਅਲੀ ਕਰਾ ਲਏ। ਸਾਡੇ ਕੋਲ ਦੋ ਰਸੀਦਾਂ ਆ, ਦੋ ਰਸੀਦਾਂ 'ਤੇ ਸੇਮ ਸਾਈਨ ਆ। ਇੱਦਾਂ ਹੀ ਉਹਦੇ ਅਕਾਊਂਟ ਅਕਾਊਂਟਸ ਵਾਲੇ ਦੇ ਹੈਗੇ ਆ, ਇੱਦਾਂ ਮੈਨੇਜਰ ਦੇ ਹੈਗੇ ਆ ਜੀ।
ਇਹ ਇਹ ਬੰਦਾ ਇਹ ਕਹਿ ਰਿਹਾ ਜੀ ਮੇਰੇ ਜਾਲ ਜਾਲੀ ਸਾਈਨ ਕਰ ਦਿੱਤੇ ਗਏ ਆ। ਉਸ ਤੋਂ ਬਾਅਦ ਜਿਹੜੀ ਸ਼ਿਕਾਇਤ ਵੀ ਕੀਤੀ ਆ ਸਰਦਾਰ ਮਨਦੀਪ ਸਿੰਘ ਸੰਘੇੜਾ ਪਿੰਡ ਬਿਲਗਾ ਨੂੰ ਕੀਤੀ ਗਈ, ਅਸੀਂ ਇਹਦੀ ਸ਼ਿਕਾਇਤ ਵੀ ਨਹੀਂ ਕੋਈ ਕੀਤੀ ਹੈਗੀ। ਉਸ ਤੋਂ ਬਾਅਦ ਸਾਨੂੰ ਬੁਲਾਇਆ ਅਤੇ ਸੈਕਿੰਡ ਪ੍ਰੈਸ ਕਾਨਫਰੰਸ ਸਾਡਾ ਕਰਨ ਦਾ ਇਹ ਰੀਜ਼ਨ ਆ, ਇਹਦੇ ਵਿੱਚ ਸਾਡੇ ਵਰਕਰਾਂ ਦੇ ਨਾਮ ਲੈ ਕੇ ਸੈਕਿੰਡ ਆਮ ਆਦਮੀ ਪਾਰਟੀ ਨੇ ਸਾਡੀ ਕਾਰਵਾਈ ਕਰਾਈ ਆ। ਆਮ ਆਦਮੀ ਪਾਰਟੀ ਨੇ ਸਾਨੂੰ ਗੁਰਦੁਆਰਿਆਂ 'ਚੋਂ ਬਾਹਰ ਕੱਢ ਦਿੱਤਾ ਆ, ਜਦ ਕਿ ਅਸੀਂ ਕੋਈ ਸ਼ਿਕਾਇਤ ਵੀ ਨਹੀਂ ਕੀਤੀ ਹੈਗੀ। ਜਿਹੜੀ ਰਸੀਦ ਵੀ ਸਾਨੂੰ ਮਤਲਬ ਇੱਧਰ ਉੱਧਰ ਉੱਧਰ ਪਈ ਸੀ, ਉਹ ਵੀ ਲੱਭ ਕੇ ਅਸੀਂ ਇਹਨਾਂ ਤੋਂ ਗਏ ਅਤੇ ਉੱਤੇ ਕਾਰਵਾਈ ਹੋਈ ਆ।
ਸਰ, ਕਾਰਵਾਈ ਕਿਉਂ ਹੋਈ ਉਹਨਾਂ ਤੇ?
ਦੇਖੋ,
ਤੁਹਾਨੂੰ ਕਿਉਂ ਬੁਲਾਇਆ ਗਿਆ? ਕਾਰਵਾਈ ਉਹਨਾਂ ਤੇ ਕਿਉਂ ਹੋਈ ਹੈ ਸਰ?
ਐਕਚੁਅਲੀ ਨਾ ਤਾਂ ਅਸੀਂ ਕੋਈ ਕੰਪਲੇਨਬਾਜ਼ੀ ਕੀਤੀ ਆ।
ਜੀ।
ਜਦੋਂ ਸਾਨੂੰ ਫਲਾਈਂਗ ਸਕੈਟ ਨੇ ਉੱਥੇ
ਇਹ ਤੁਹਾਡੇ ਤੋਂ ਸਲਿੱਪ ਕਿਉਂ ਮੰਗਾਈ ਗਈ ਉਹ?
ਦੇਖੋ, ਉਹ ਉੱਥੇ ਫਲਾਈਂਗ ਸਕੈਟ ਨੂੰ ਇਹ ਲੱਗਾ ਵੀ ਇਹਦੇ ਵਿੱਚ ਜਿਹੜੀ ਮਾਸਟਰ ਪੰਜਾਹ ਹਜ਼ਾਰ ਦੀ ਇੱਕ ਰਸੀਦ ਸੀ, ਪੰਜਾਹ ਹਜ਼ਾਰ ਰਸੀਦ 'ਤੇ ਉਹਨਾਂ ਨੇ ਪੰਜ ਸੌ ਰੁਪਇਆ ਜਿਹੜੀ ਕਾਊਂਟਰ ਰਸੀਦ ਹੁੰਦੀ ਹੈ ਇਹਨਾਂ ਤੋਂ ਗੁਰਦੁਆਰਾ ਸਾਹਿਬ ਤੋਂ ਰਹਿੰਦੀ ਆ, ਇਹਨਾਂ ਨੂੰ ਪੰਜਾਹ ਹਜ਼ਾਰ ਦੀ ਪੂਰੀ ਰਸੀਦ ਦਿੱਤੀ ਗਈ ਆ ਅਤੇ ਜਿਹੜੇ ਕਾਊਂਟਰ ਰਸੀਦ 'ਤੇ ਉੱਤੇ ਪੰਜ ਸੌ ਰੁਪਇਆ ਲਿਖਿਆ ਗਿਆ।
ਜੀ ਜੀ ਜੀ।
ਜਦੋਂ ਫਲਾਈਂਗ ਸਕੈਟ ਨੇ ਆ ਕੇ ਰੀਚੈਕ ਕੀਤਾ, ਸਾਰੀਆਂ ਫਾਈਲਾਂ ਚੈੱਕ ਕੀਤੀਆਂ, ਉਹਦੇ ਵਿੱਚ ਮੇਰੀ ਰਸੀਦ 'ਤੇ ਵੀ ਇੱਦਾਂ ਹੀ ਚੌਦਾਂ ਹਜ਼ਾਰ ਸੌ 'ਤੇ ਕਾਊਂਟਰ ਰਸੀਦ 'ਤੇ ਇੱਕੀ ਸੌ ਰੁਪਏ ਪਾਇਆ ਹੋਇਆ ਸੀ।
ਮੈਂ ਘਪਲੇਬਾਜ਼ੀ ਹੋਈ ਸੀ ਯਾਨੀ।
ਘਪਲੇਬਾਜ਼ੀ ਹੰਡਰਡ ਪਰਸੈਂਟ ਹੋਈ ਆ।
ਸਰ, ਜਿਹੜਾ ਇਹ ਘਪਲਾ ਹੋਇਆ, ਕੀ ਤੁਹਾਡੇ ਦੋਨਾਂ ਨਾਲ ਹੀ ਹੋਇਆ ਕਿ ਇਹਨਾਂ ਤੋਂ ਇਲਾਵਾ ਕਿਸੇ ਹੋਰ ਥਰਡ ਪਰਸਨ ਨਾਲ ਵੀ ਹੋਇਆ?
ਨਹੀਂ ਨਹੀਂ, ਜਦੋਂ ਇਹ ਸਾਰੀ ਗੱਲ ਚੱਲੀ ਹੈ, ਇਸ ਤੋਂ ਇਲਾਵਾ ਨਾ ਗੁਰੂ ਘਰ ਘਪਲੇ ਹੋਰ ਬਹੁਤ ਆ ਜੀ।
ਨਹੀਂ, ਤੁਹਾਡੇ ਤੋਂ ਇਲਾਵਾ ਕੋਈ ਉਜਾਗਰ ਹੋਇਆ ਕੋਈ?
ਨਹੀਂ, ਉਜਾਗਰ ਹੋ ਰਹੇ ਕਈ ਹਜੇ, ਕਈ ਹਜੇ ਗੁਪਤ ਹੈਗੇ ਆ ਕੁਛ।
ਰਸੀਦਾਂ ਦਾ ਘਪਲਾ।
ਕਿਉਂਕਿ ਤੁਸੀਂ ਦੋਨੇ ਹੀ ਪਾਰਟੀ ਨਾਲ ਸੰਬੰਧ ਰੱਖਦੇ ਆ, ਜਿੱਥੇ ਉਹ ਤੁਸੀਂ ਕਹਿੰਦੇ ਉਹ ਤੰਜ ਕੱਸ ਰਹੇ ਨਾ ਵਾਰ-ਵਾਰ, ਕੀ ਆਮ ਪਾਰਟੀ ਤੋਂ ਇਲਾਵਾ ਹੋਰ ਕੋਈ ਥਰਡ ਪਾਰਟੀ ਦਾ ਬੰਦਾ ਵੀ ਹੈਗਾ?
ਹੋਰ ਵੀ ਥਰਡ ਹੈਗੇ ਆ। ਮੇਰੇ ਕੋਲ ਆਹ ਆਪਣੇ ਇਲੈਕਟ੍ਰੀਸ਼ਨ ਦਾ ਕੰਮ ਕਰਦੇ ਸੋਨੀ ਭਾਜੀ ਹੋਣੀ ਆ। ਇਹਨਾਂ ਤੋਂ ਐਕਚੁਅਲੀ ਪਿਛਲੇ ਸਾਲ ਜਿੱਦਾਂ ਜੁਲਾਈ ਦਾ ਵਿਆਹ ਪੁਰਬ ਦਾ ਇੱਥੇ ਮੇਲਾ ਲੱਗਦਾ ਗੁਰੂ ਅਰਜਨ ਦੇਵ ਜੀ ਦਾ, ਉਸ ਤੋਂ ਪਹਿਲਾਂ ਸਾਰੀਆਂ ਜਿੰਨੀਆਂ ਰਿਪੇਅਰਸ ਵਗੈਰਾ ਮੋਟਰ ਦੀਆਂ ਕਰਦੇ ਆ, ਮੋਟਰ ਦੀ ਇਹ ਬੰਦੇ ਰਿਪੇਅਰ ਕਰਕੇ ਆਏ ਆ। ਤਿੰਨ ਹਜ਼ਾਰ ਇਹਨਾਂ ਦਾ ਬਣਦਾ ਸੀ। ਤਿੰਨ ਹਜ਼ਾਰ ਤੋਂ ਬਾਅਦ ਇਹ ਕਹਿੰਦੇ ਜਗਵੀਰ ਸਿੰਘ ਕਹਿੰਦਾ ਜੀ ਕੁਛ ਰਿਆਇਤ ਕਰ ਲਓ। ਇਹਨੇ ਕਹਿੰਦੇ ਚ ਪੱਚੀ ਸੌ ਰੁਪਏ ਦੇ ਦਿਓ। ਪੱਚੀ ਸੌ ਰੁਪਏ ਕੈਸ਼ ਫੜਿਆ ਉੱਥੇ, ਤਿੰਨ ਚਾਰ ਬੰਦਿਆਂ ਦੀ ਹਾਜ਼ਰੀ 'ਚ ਪੈਸੇ ਇਹਨਾਂ ਨੇ ਲਏ ਆ। ਉਸ ਤੋਂ ਬਾਅਦ ਇਹਨਾਂ ਨੇ ਉੱਤੋਂ ਜਗਵੀਰ ਸਿੰਘ ਫੌਜੀ ਨੇ ਬਿੱਲ ਮੰਗਾਇਆ, ਬਿੱਲ ਮੰਗਾ ਕੇ ਇਹਦਾ ਸਾਈਨ ਕਰਾਏ ਆ, ਉਹਦੇ ਵਿੱਚ ਆਪ ਭਰਿਆ। ਇਹਨਾਂ ਨੂੰ ਥਰਡ ਕਿਸੇ ਬਿਜਲੀ ਵਾਲਾ ਕੋਈ ਬੰਦਾ ਕੰਮ ਕਰਦਾ ਆ, ਉਹ ਸੋਨੀ ਭਾਜੀ ਨੂੰ ਕਿਹਾ, ਉਹ ਕਹਿੰਦੇ ਕੰਮ ਤਾਂ ਤੁਹਾਡਾ ਥੋੜ੍ਹਾ ਸੀ, ਤੁਸੀਂ ਪੰਦਰਾਂ ਹਜ਼ਾਰ ਰੁਪਏ ਕਾਹਦੇ ਲੈ ਲਏ ਜੀ? ਇਹ ਕਹਿੰਦਾ ਭਾਜੀ ਆਲਰੇਡੀ ਪੰਦਰਾਂ ਹਜ਼ਾਰ ਤਾਂ ਲਿਆ ਨਹੀਂ, ਮੈਂ ਤਾਂ ਸਿਰਫ ਪੱਚੀ ਸੌ ਰੁਪਈਆ ਲਿਆ ਆ। ਵਾਰ-ਵਾਰ ਜਗਵੀਰ ਸਿੰਘ ਉਹਨਾਂ ਨੇ ਫੋਨ ਕੀਤਾ, ਕੁਛ ਇਹਨਾਂ ਦੀ ਰਿਕਾਰਡਿੰਗ ਵੀ ਹੈਗੀ ਹੈ ਜਗਵੀਰ ਸਿੰਘ ਦੀ, ਅਤੇ ਉਹ ਕਹਿੰਦਾ ਕੋਈ ਨਹੀਂ ਮੈਂ ਤੁਹਾਨੂੰ ਰਸੀਦ ਦਿੰਦਾ, ਮੇਰੇ ਤੋਂ ਇੱਧਰ ਉੱਧਰ ਕਿਤੇ ਹੋ ਗਈ ਆ, ਮੈਂ ਲੱਭ ਕੇ ਤੁਹਾਨੂੰ ਰਸੀਦ ਦਿੰਦਾ। ਮੇਰੇ ਖਿਆਲ ਨਾਲ ਪੂਰਾ ਸਾਲ ਨਿਕਲ ਗਿਆ, ਹਜੇ ਤੱਕ ਰਸੀਦ ਇਹਨਾਂ ਨੂੰ ਜਿੰਨੀ ਵੀ ਅਮਾਊਂਟ ਭਰੀ ਪੱਚੀ ਸੌ ਰੁਪਏ ਭਰੀ ਹੈ। ਕਹਿੰਦਾ ਤੁਸੀਂ ਮੈਨੂੰ WhatsApp ਕਰ ਦਿਓ, ਇੱਕ ਵਾਰ ਮੈਨੂੰ ਦਿਖਾ ਦਿਓ, ਮੇਰੀ ਤਸੱਲੀ ਹੋ ਜਾਵੇ। ਉਹ ਜਿਹੜੀ ਰਸੀਦ ਆ ਹਜੇ ਤੱਕ ਇਹਨਾਂ ਨੂੰ ਦਿੱਤੀ ਨਹੀਂ ਗਈ ਜੀ।
ਮਤਲਬ ਕਿੰਨਾ ਕੁ ਗਬਨ, ਹਾਲੇ ਤੱਕ ਕਿੰਨੇ ਕੁ ਮਾਮਲੇ ਤੁਹਾਡੇ ਸਾਹਮਣੇ ਆਏ?
ਮੈਂ ਕਿਹਾ ਜੀ ਹੋਰ ਨੋਟਿਸ 'ਚ ਆਏ ਆ ਕਈ ਸੰਗਤ ਨੇ, ਸਪੋਜ਼ ਕਰੋ ਕੋਈ ਡੋਰਾਂ ਦਾ ਦਿੰਦਾ ਜਾਂ ਹੋਰ ਕਿਸੇ ਚੀਜ਼ ਲਈ ਦਿੰਦਾ ਆ, ਮਤਲਬ ਕਿ ਇੱਕ ਬੰਦੇ ਤੋਂ ਸੇਵਾ ਲਈ ਪੈਸੇ ਮੰਗਦੇ ਆ, ਉਹ ਇੱਕ ਜਿਹੜੀ ਸੇਵਾ ਕਰਨ ਦੇ ਤਿੰਨ ਤਿੰਨ ਚਾਰ ਚਾਰ ਬੰਦਿਆਂ ਤੋਂ ਪੈਸੇ ਲੈ ਲੈ ਲਿੱਤੇ ਜਾਂਦੇ ਆ।
ਤੇ ਰਸੀਦਾਂ ਵੱਖਰੇ ਵੱਖਰੇ ਦਿੱਤੀਆਂ ਜਾਂਦੀਆਂ ਨੇ ਸਰ?
ਨਹੀਂ, ਇੱਕ ਐਸ ਜੀ ਪੀ ਸੀ ਦਾ ਸਿਸਟਮ ਹੈ ਜੀ, ਕਈ ਤਾਂ ਮਤਲਬ ਕਿ ਸੰਗਤ ਪੁੱਛਦੀ ਨਹੀਂ ਹੈਗੀ, ਗੁਪਤ ਦੇ ਦਿੰਦੇ ਆ।
ਗੁਪਤ ਦਿੰਦੇ ਆ ਨਾ?
ਇੱਕ ਹੋਰ ਵੀ ਕੇਸ ਸਾਹਮਣੇ ਆਇਆ, ਪੱਤੀ ਭੋਜਾ ਤੋਂ ਸੀ, ਉਹ ਕੋਈ ਇਟਲੀ ਚੋਂ ਫੈਮਿਲੀ ਆਈ ਸੀ, ਉਹਦੇ ਮੁੰਡੇ ਦੇ ਤਾਇਆ ਤਾਈ ਸੀ, ਉਹ ਬਾਹਰ ਚਲੇ ਗਏ ਆ ਜੀ। ਇੱਕ ਇਕਵੰਜਾ ਹਜ਼ਾਰ ਦੀ ਤਿੰਨ ਮਹੀਨੇ ਜਾਂ ਦੋ ਕੁ ਮਹੀਨੇ ਪਹਿਲਾਂ ਕੋਈ ਰਸੀਦ ਦਿੱਤੀ, ਗੁਪਤ ਦਾਨ ਦਿੱਤਾ ਸੀ, ਉਹ ਰਿਕਾਰਡ ਮੈਨੇਜਰ ਸਾਹਿਬ ਨੇ ਚੈੱਕ ਕੀਤਾ, ਇਕਵੰਜਾ ਹਜ਼ਾਰ ਦੇ ਹਜੇ ਤੱਕ ਉਹਨਾਂ ਰਿਕਾਰਡ 'ਚ ਕੋਈ ਰਸੀਦ ਨਹੀਂ ਮਿਲੀ ਹੈਗੀ ਗੁਪਤ ਦਾਨ ਦੀ।
ਜੀ। ਠੀਕ ਆ, ਜਿੱਦਾਂ ਤੁਸੀਂ ਕਹਿੰਦੇ ਫਲਾਇੰਗ ਸਕੁਆਡ ਆਈ ਹੈਗੀ ਆ ਅੰਮ੍ਰਿਤਸਰ ਤੋਂ, ਉਹਨੇ ਕੋਈ ਕਾਰਵਾਈ ਕੀਤੀ ਨਾ ਮੈਂਬਰਾਂ ਮੈਂਬਰਾਂ ਉੱਤੇ?
ਜੀ। ਦੇਖੋ ਜੀ, ਕਾਰਵਾਈ ਆ ਜਿਹੜਾ ਬਾਅਦ 'ਚ ਡਿਟੇਲਸ ਆਈ ਆ, ਇਹ 'ਤੇ ਤਿੰਨਾਂ 'ਤੇ ਕਾਰਵਾਈ ਕੀਤੀ ਆ। ਜਿਹੜਾ ਜਗਵੀਰ ਸਿੰਘ ਫੌਜੀ ਸੀ, ਇਹ ਹੈਗਾ ਟੈਂਪਰੇਰੀ ਆਰਜੀ ਤੌਰ 'ਤੇ ਰੱਖਿਆ ਹੋਇਆ ਸੀ, ਅਤੇ ਇੱਕ ਜਿਹੜਾ ਇਹਨਾਂ ਦਾ ਦੂਜਾ ਅਕਾਊਂਟਸ ਦਾ ਕਰਦਾ ਆ, ਉਹ ਵੀ ਟੈਂਪਰੇਰੀ ਆਰਜੀ ਸੀ, ਉਹਨੂੰ ਵੀ ਕੱਢ ਦਿੱਤਾ ਗਿਆ, ਇਹਨੂੰ ਵੀ ਕੱਢ ਦਿੱਤਾ ਗਿਆ, ਅਤੇ ਸੈਕਿੰਡ ਜਿਹੜਾ ਮੈਨੇਜਰ ਸਸਪੈਂਡ ਕੀਤਾ ਕਰ ਦਿੱਤਾ ਗਿਆ ਆ।
ਜੀ। ਹੁਣ ਸਰ ਕੀ ਕੀ ਚਾਹੁੰਦੇ ਕਿ ਕੀ ਕਾਰਵਾਈ ਕਰਾਉਣਾ ਚਾਹੁੰਦੇ ਹੋ?
ਦੇਖੋ ਜੀ, ਇਹਨਾਂ ਦੋਸ਼ੀਆਂ 'ਤੇ ਮੈਂ ਤਾਂ ਕਹਿੰਦਾ ਐਸਸੀ ਐਸ ਜੀ ਪੀ ਸੀ ਨੂੰ ਵੱਧ ਤੋਂ ਵੱਧ ਕਾਰਵਾਈ ਕਰਨੀ ਚਾਹੀਦੀ, ਦੁਬਾਰਾ ਕਿਸੇ ਗੁਰੂ ਘਰ ਵੀ ਐਸ ਜੀ ਪੀ ਸੀ ਜਾਂ ਪ੍ਰਾਈਵੇਟ ਇਹ ਕਿਸੇ ਮਤਲਬ ਗੁਰੂ ਘਰ ਸੇਵਾ ਨਾ ਕਰ ਸਕਣ।
ਠੀਕ।
ਇੱਕ ਤੁਸੀਂ ਦੱਸਿਆ ਹਸਤਾਖਰ ਮੁਹਿੰਮ ਕੋਈ ਇਹਨਾਂ ਨੇ ਚਲਾਈ ਹੋਈ ਹੈ ਜੀ, ਉਹ ਉਹ ਕੀ ਮਾਮਲਾ ਹੈ?
ਜੀ। ਐਕਚੁਅਲੀ ਉਹ ਸਾਡੀ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਨੂੰ, ਲੋਕਾਂ ਨੂੰ ਹਜੇ ਕਈਆਂ ਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਹੈਗਾ ਵੀ ਕੇਸ ਬਿਹੇਵੀਅਰ 'ਤੇ ਸਾਡੇ ਕੋਲ ਸਾਈਨ ਕਰਾ ਰਹੇ ਆ ਜੀ। ਮੈਨੂੰ ਇੱਥੇ ਆਮ ਆਦਮੀ ਪਾਰਟੀਆਂ ਨੇ ਕੱਢ ਦਿੱਤਾ ਜੀ ਅਤੇ ਲੈ ਕੇ ਉਹ ਸਾਈਨ ਕਰਾਉਣੇ ਜੀ, ਮੈਂ ਫੇਵਰ ਉੱਥੇ ਜੁਆਇਨਿੰਗ ਕਰਨੀ ਆ, ਇਸ ਕਰਕੇ ਸਾਰੇ ਲੋਕਾਂ ਨੂੰ ਸਾਈਨ ਕਰਾ ਰਿਹਾ ਜੀ। ਕਿਸੇ ਨੂੰ ਟੋਟਲੀ ਰੀਜ਼ਨ ਦਾ ਨਹੀਂ ਪਤਾ ਹੈਗਾ।
ਨਹੀਂ ਸਰ, ਉਹ ਉਹ ਜਿਹੜੇ ਜਿਹੜੇ ਸਾਈਨ ਕਰਾ ਰਹੇ ਆ, ਕੋਈ ਪਰਫਾਰਮੇ ਤੇ ਕਰਾ ਰਹੇ ਆ ਜਾਂ ਪਲੇਨ ਪੇਪਰ ਤੇ ਕਰਾ ਰਹੇ ਆ?
ਮੈਂ ਕਿ ਦੇਖੋ ਜੀ, ਤਾਂ ਸਾਨੂੰ ਪਤਾ ਨਹੀਂ, ਸਾਡੀ ਨੌਲੇਜ 'ਚ ਇਹ ਹੈ ਸਿਰਫ ਇੱਕ ਪਲੇਨ ਪੇਪਰ 'ਤੇ ਸਾਈਨ ਕਰਾ ਰਹੇ ਜੀ।
ਓਕੇ, ਬਰਾਬਰ ਨਹੀਂ ਪਤਾ ਲੱਗਾ।
ਅਤੇ ਨੈਕਸਟ ਇੱਕ ਸਾਡੇ ਕੋਲ ਬਲਜੀਤ ਸਿੰਘ ਬੈਠੇ ਔਜਲਾ, ਇਹਨਾਂ ਵੀ ਆਪਣੇ ਕਿਸੇ ਰਿਸ਼ਤੇਦਾਰਾਂ ਦੇ ਸੱਜਣ ਮਿੱਤਰ ਹੈਗੇ ਸੀ ਇੱਕ ਪਾਲਕੀ ਸਾਹਿਬ ਲਈ, ਅਤੇ ਇਹ ਕਹਿੰਦੇ ਪਾਲਕੀ ਸਾਹਿਬ ਲਈ ਅਸੀਂ ਸੇਵਾ ਦਿੱਤੀ ਸੀ, ਇੱਕ ਲੱਖ ਰੁਪਈਆ ਸੀ। ਇੱਕ ਲੱਖ ਰੁਪਏ ਦਾ ਹਜੇ ਤੱਕ ਕੋਈ ਇਹਨਾਂ ਦਾ ਹਿਸਾਬ ਕਿਤਾਬ ਨਹੀਂ ਮਿਲਿਆ ਹੈਗਾ। ਉਹ ਮਤਲਬ ਕਿ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇੱਕ ਲੱਖ ਰੁਪਏ ਦਿੱਤਾ ਸੀ। ਉਹ ਜਗਵੀਰ ਸਿੰਘ ਫੌਜੀ ਇਹ ਕਹਿੰਦਾ ਜੀ ਮੈਂ ਤਾਂ ਗੁਰਦੁਆਰਾ ਸਾਹਿਬ ਉੱਥੇ ਅਰਦਾਸ ਬੇਨਤੀ ਕਰਦੀ ਇੱਕ ਲੱਖ ਰੁਪਏ ਦੀ, ਤੇ ਪੈਸੇ ਨਹੀਂ ਮੈਨੂੰ ਫੜਾਏ ਹੈਗੇ। ਉਸ ਟਾਈਮ ਫਲਾਈਂਗ ਸਕੈਟ ਉੱਥੇ ਬੈਠੀ ਸੀ, ਫਲਾਈਂਗ ਸਕੈਟ ਦਾ ਜਿਹੜਾ ਮੇਨ ਵੱਡਾ ਚੀਫ ਹੁੰਦਾ ਉਹ ਵੀ ਇੱਥੇ ਬੈਠਾ ਸੀ। ਫਿਰ ਚੀਫ ਨੇ ਉਹਨੂੰ ਰੋਕਿਆ ਜਗਵੀਰ ਸਿੰਘ ਫੌਜੀ ਨੂੰ, ਉਹ ਕਹਿੰਦਾ ਸਿੰਘ ਸਾਹਿਬ ਤੁਸੀਂ ਤਾਂ ਸਾਡੇ ਸਾਹਮਣੇ ਕਹਿੰਦਾ ਝੂਠ ਬੋਲੀ ਜਾ ਰਹੇ ਆ।
ਸਰ, ਏਡੇ ਵੱਡੇ ਗੁਰਦੁਆਰਾ ਸਾਹਿਬ ਵਿੱਚ ਸਾਹਿਬ ਹੈਗੇ ਆ, ਉਹਦੇ ਵਿੱਚ ਕੋਈ ਕੈਮਰਾ ਵਗੈਰਾ ਸੀਸੀਟੀਵੀ ਕੈਮਰੇ ਵਿੱਚ ਲੱਗੇ ਹੋਣੇ ਆ, ਉਹ 'ਚ ਕੋਈ ਵੀਡੀਓਗ੍ਰਾਫੀ ਨਿਕਲੀ ਹੋਣੀ ਕੋਈ?
ਜੀ। ਹੈਗੇ ਹੈਗੇ ਐਕਚੁਅਲੀ ਕੈਮਰੇ ਹੈਗੇ ਆ। ਆਪਣੇ ਬਲਜੀਤ ਸਿੰਘ ਉਹਨਾਂ ਨੇ ਕਿਹਾ ਸੀ ਜਦੋਂ ਉਹ ਉਸ ਚੀਜ਼ ਨੂੰ ਮੁੱਕਰਦਾ ਦੱਸਿਆ ਸੀ, ਮਹਾਰਾਜ ਹਜ਼ੂਰ 'ਚ ਉੱਥੇ ਗੁਰੂ ਸਾਹਿਬ ਦੇ ਅੰਦਰ ਦਰਬਾਰ 'ਚ ਬੈਠੇ ਆ, ਇਹਨਾਂ ਨੇ ਕਿਹਾ ਸੀ ਵੀ ਇੰਨੀ ਤਰੀਕ ਹੈ ਕਿ ਤੁਸੀਂ ਫੁਟੇਜ ਕੱਢ ਲਓ ਜੀ, ਦੁਬਾਰਾ ਕਿਸੇ ਨੂੰ ਕੋਈ ਫੁਟੇਜ ਨਹੀਂ ਕੱਢੀ ਹੈਗੀ।
ਹੂੰ ਓਕੇ, ਨਹੀਂ ਕਿ ਤੁਸੀਂ ਕਹਿੰਦੇ ਵੀ ਸਾਰੀ ਮਿਲੀ ਭੁਗਤ ਨਾਲ ਕੰਮ ਹੋ ਰਿਹਾ।
ਸਾਰੀ ਮਿਲੀ ਭੁਗਤ ਨਾਲ। ਐਕਚੁਅਲੀ ਭਾਜੀ ਇਹ ਦੇਖੋ, ਇਹਦੇ ਵਿੱਚ ਇਹ ਹੈੱਡ ਗ੍ਰੰਥੀ ਨਾਲ ਨਾਲ ਇਹ ਤੋਂ ਕੈਸ਼ ਦਾ ਐਡੀਸ਼ਨ ਚਾਰਜ ਆ, ਕੈਸ਼ ਦੀ ਦੇਖ ਰੇਖ ਬੰਦਾ ਇਹ ਕਰ ਰਿਹਾ, ਅਕਾਊਂਟੈਂਟ ਹੈਗਾ ਅਤੇ ਨਾਲ ਮੈਨੇਜਰ ਹੈਗਾ। ਤਿੰਨੇ ਬੰਦੇ ਇਹ ਰਲ ਮਿਲ ਕੇ ਇਹ ਕੈ ਕੈਸ਼ ਦੀ ਹੇਰਾਫੇਰੀ ਕਰ ਰਹੇ, ਸਾਰਾ ਕੁਛ ਕਰ ਰਹੇ ਆ।
ਕਿੱਥੇ ਕਿੱਥੇ ਦੇ ਆ ਜੀ?
ਇਕੱਲਾ ਬੰਦਾ ਨਹੀਂ ਕਰ ਸਕਦਾ ਹੈਗਾ।
ਤਿੰਨੇ ਬੰਦੇ ਕਿੱਥੇ ਦੇ ਰਹਿਣ ਵਾਲੇ, ਕਿੱਥੇ ਦੇ ਜੀ, ਪਿੰਡ ਕਿਹੜੇ ਆ ਇਹਨਾਂ ਦੇ?
ਇੱਕ ਤਾਂ ਜਗਵੀਰ ਸਿੰਘ ਫੌਜੀ ਉੱਥੇ ਬਿਲਗੇ ਦਾ ਰਹਿਣ ਵਾਲਾ, ਇਹ ਟੈਂਪਰੇਰੀ ਸੀ, ਅਤੇ ਬਾਕੀ ਜਿਹੜੇ ਦੂਸਰੇ ਹੈਗੇ ਜਿੱਦਾਂ ਐਸ ਜੀ ਪੀ ਸੀ ਆਪਣੇ ਅਲੱਗ ਅਲੱਗ ਤਰ੍ਹਾਂ, ਕੋਈ ਦਰ ਅੰਮ੍ਰਿਤਸਰ ਦਾ ਹੁੰਦਾ, ਕੋਈ ਗੁਰਦਾਸਪੁਰ ਦਾ, ਜਿੱਥੇ ਜਿੱਥੇ ਉਹ ਆਪਣੀਆਂ ਜੋਬਸ ਇਹਨਾਂ ਨੂੰ ਦਿੰਦੇ ਆ, ਉੱਥੇ ਫਿਰ ਦੇ ਦਿੰਦੇ ਆ।
ਤੇ ਜਾਂ- ਜਿਹੜੇ ਆ ਤੁਹਾਡੇ ਪਿੰਡ ਦੇ, ਇਹਨਾਂ ਨੂੰ ਕਿਹਨਾਂ ਨੇ ਨਿਯੁ- ਨਿਯੁਕਤ ਕੀਤਾ ਜੀ ਇੱਥੇ? ਕਿਹਨਾਂ ਨੇ ਰੱਖਿਆ ਸੀ? ਐਜੀਪੀਸੀ ਨੇ ਰੱਖਿਆ ਜੀ ਜਾਂ ਪਿੰਡ ਵਾਲੇ ਦੀ ਸਿਫਾਰਸ਼ ਤੇ ਰੱਖੋ?
ਐਕਚੁਅਲੀ ਮੈਂ ਭਾਅ ਜੀ ਪੰਦਰਾਂ ਤੋਂ ਸਤਾਰਾਂ ਸਾਲ ਪਹਿਲਾਂ ਮੈਂ ਅਕਾਲੀ ਦਲ 'ਚ ਕੰਮ ਕੀਤਾ। ਅਕਾਲੀ ਦਲ 'ਚ ਚਲੋ ਮੇਰੀਆਂ ਕਈ ਕੰਮ ਮਤਲਬ ਕਿ ਇਹਨਾਂ ਨਾਲ ਗੁੱਸੇ ਗੁੱਸੇ ਗਿਲੇ ਹੈਗੇ ਸੀ, ਇਸ ਕਰਕੇ ਮੈਂ ਅਕਾਲੀ ਦਲ ਨੂੰ ਰਿਜ਼ਾਈਨ ਦਿੱਤਾ ਸੀ। ਉਹਦੇ ਵਿੱਚ ਜਦੋਂ ਮੈਂ ਅਕਾਲੀ ਦਲ ਦੇ ਵਿੱਚ ਸੀ, ਇਸ ਤੋਂ ਪਹਿਲਾਂ ਅਸੀਂ ਤਿੰਨ ਗ੍ਰੰਥੀ ਹੋਰ ਅਸੀਂ ਦੇਖੇ ਆ। ਸਭ ਤੋਂ ਪਹਿਲਾਂ ਇੱਕ ਹੈਗਾ ਸੀ, ਉਹਦਾ ਕੋਈ ਕਰੈਕਟਰ ਦਾ ਇੱਦਾਂ ਦਾ ਬਿਹੇਵੀਅਰ ਸੀ, ਉਹਦੇ ਕਰਕੇ ਹੋਇਆ। ਸੈਕਿੰਡ ਫਿਰ ਇੱਕ ਦੋ ਹੋਰ ਦੇਖੇ, ਉਹਨਾਂ ਦੇ ਇੱਦਾਂ ਦੀ ਕੋਈ ਪ੍ਰੋਬਲਮਸ ਆਈ ਆ। ਅਤੇ ਤੀਸਰਾ ਅਸੀਂ ਇਹਨੂੰ ਫਿਰ ਆਪ ਰਖਾਇਆ ਸੀ ਵੀ ਚਲੋ ਸਾਡੇ ਪਿੰਡ ਦਾ ਹੈਗਾ, ਵਧੀਆ ਇਮਾਨਦਾਰ ਹੋਊਗਾ, ਸਾਰਾ ਕੁਛ ਹੋਊਗਾ, ਪਰ ਇਹਨੇ ਤਾਂ ਮਤਲਬ ਕਿ ਉਰੇ ਹੱਦ ਹੀ ਪੂਰੀ ਪਾਰ ਕਰਤੀ ਜੀ।
ਕਿੰਨੇ ਸਾਲ ਹੋ ਗਏ ਜੀ ਇੱਥੇ ਸੇਵਾ ਕਰਦੇ ਨੂੰ?
ਲਗਭਗ ਮੇਰੇ ਖਿਆਲ ਨਾਲ ਤਿੰਨ ਕੁ ਸਾਲ ਹੋ ਗਏ ਜੀ ਇਹਨੂੰ।
ਤੇ ਤਿੰਨਾਂ ਸਾਲਾਂ ਦੇ ਵਿੱਚ ਫਿਰ ਪਿਛਲਾ ਵੀ ਰਿਕਾਰਡ ਚੈੱਕ ਕੀਤਾ ਤੁਸੀਂ ਇਹਨਾਂ ਦਾ?
ਇਹ ਤਾਂ ਜੀ ਹੁਣ ਤਾਂ ਐਸ ਸੀ ਪੀ ਸੀ ਦਾ ਹੈਗਾ।
ਉਹ ਮੰਗ ਕੀਤੀ ਕੋਈ ਤੁਸੀਂ?
ਅਸੀਂ ਜਿੱਦਾਂ ਹੁਣ ਮਤਲਬ ਫਿਰ ਦੁਬਾਰਾ ਉਹਨੂੰ ਐਸ ਸੀ ਪੀ ਸੀ ਨੂੰ ਇੱਕ ਲੈਟਰ ਦੇਵਾਂਗੇ ਵੀ ਜਿੰਨੇ ਸਾਲਾਂ ਤੋਂ ਇਹ ਜੋਬ ਕਰ ਰਿਹਾ ਸੀ, ਪੂਰਾ ਰਿਕਾਰਡ ਇਹਦੇ ਚੈੱਕ ਕਰੋ, ਰੀਚੈੱਕ ਕਰੋ ਜੀ। ਹੋਰ ਗਬਨ ਬਥੇਰੇ ਨਿਕਲ ਆਉਣਾ ਜੀ।
ਠੀਕ ਆ ਸਰ।
ਆਮ ਆਦਮੀ ਪਾਰਟੀ ਯੂਨਿਟ ਬਿਲਗਾ ਪ੍ਰਧਾਨ।
ਕੀ ਮਾਮਲਾ ਜੀ?
ਮਾਮਲਾ ਇਹ ਹੈ ਜੀ, ਕੁਝ ਦਿਨਾਂ ਤੋਂ ਸਾਡੇ ਪਿੰਡ ਦੇ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਗੁਰਦੁਆਰਾ ਸਾਹਿਬ ਵਿਖੇ ਜੋ ਧਾਂਦਲੀਆਂ ਹੋਈਆਂ, ਇੱਥੇ ਦੇ ਗ੍ਰੰਥੀ ਵੱਲੋਂ, ਮੈਨੇਜਰ ਵੱਲੋਂ ਜਾਂ ਕੈਸ਼ੀਅਰ ਵੱਲੋਂ ਜਾਂ ਕਿਸੇ ਵੀ ਵੱਲੋਂ, ਸਾਡਾ ਜਿਹੜਾ ਆ ਇਸ ਕੰਮਾਂ ਦੇ ਨਾਲ ਕੋਈ ਲੈਣ ਦੇਣ ਨਹੀਂ ਹੈ ਸਾਡੀ ਪਾਰਟੀ ਵੱਲੋਂ। ਔਰ ਅਸੀਂ ਇਹ ਪਿੰਡ ਦੀ ਸੰਗਤ ਨੂੰ ਵੀ ਮੈਂ ਆਪਣੇ ਵੱਲੋਂ ਇਹ ਕਹਿਣਾ ਚਾਹੁੰਦਾ ਕਿ ਸਾਡੀ ਪਾਰਟੀ ਵੱਲੋਂ ਗੁਰਦੁਆਰਾ ਵਿੱਚ ਕੋਈ ਲੈਣ ਦੇਣ ਨਹੀਂ, ਕੋਈ ਉਹਦੇ ਵਿੱਚ ਦਖਲਅੰਦਾਜ਼ੀ ਨਹੀਂ ਹੈ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਜੋ ਮੈਂ ਕੀਤਾ ਉਹ ਮੈਂ ਪਾਇਆ। ਗੁਰੂ ਮਹਾਰਾਜ ਦੀ ਗੁਰਬਾਣੀ ਦੇ ਅਨੁਸਾਰ ਇਹ ਗੱਲ ਸਪਸ਼ਟ ਆ ਕਿ ਜਿੱਦਾਂ ਜਿੱਦਾਂ ਦੇ ਅਸੀਂ ਕਰਮ ਕਰਦੇ ਹਾਂ, ਉੱਦਾਂ ਉੱਦਾਂ ਸਾਨੂੰ ਭੋਗਣੇ ਪੈਂਦੇ ਆ। ਗੁਰੂ ਘਰ ਦੇ ਵਿੱਚ ਬੈਠ ਕੇ ਜੇ ਅਸੀਂ ਗਲਤ ਕੰਮ ਕਰਾਂਗੇ, ਉਹ ਸਮਾਂ ਆਉਣ 'ਤੇ ਗੁਰੂ ਮਹਾਰਾਜ ਉਹਨਾਂ ਨੂੰ ਸਜ਼ਾ ਜ਼ਰੂਰ ਦਿੰਦਾ। ਪਰ ਸਾਡੀ ਜਿਹੜੀ ਆ ਪਾਰਟੀ ਕਦੇ ਵੀ ਕਿਸੇ ਵੀ ਕੰਮ ਦੇ ਵਿੱਚ, ਧਾਰਮਿਕ ਕੰਮ ਦੇ ਵਿੱਚ ਕਦੇ ਵੀ ਇਨਵੋਲਵ ਨਹੀਂ ਹੁੰਦੀ। ਪਰ ਸਾਡੀ ਇੱਕ ਇਹ ਆ ਸਾਡੀ ਗੱਲ ਕਿ ਸਾਡੇ ਵਰਕਰਾਂ ਨੇ ਪੈਸੇ ਦਿੱਤੇ ਆ, ਸਾਡੀ ਗਲਤੀ ਇਹ ਨਹੀਂ ਹੈ। ਔਰ ਉਹਨਾਂ ਦੇ ਵਿੱਚ ਘਪਲਾ ਉਹਨਾਂ ਨੇ ਕੀਤਾ, ਰਸੀਦਾਂ ਉਹਨਾਂ ਨੇ ਕੱਟੀਆਂ, ਉਹਨਾਂ ਦੇ ਮੁਲਾਜ਼ਮਾਂ ਨੇ ਕੱਟੀਆਂ, ਇਹਦੇ ਵਿੱਚ ਸਾਡਾ ਕੋਈ ਲੈਣ ਦੇਣ ਨਹੀਂ ਹੈ। ਸੰਗਤ ਨੂੰ ਮੇਰੇ ਵੱਲੋਂ ਬੇਨਤੀ ਆ ਕਿ ਉਹ ਇੱਦਾਂ ਦੀਆਂ ਅਫਵਾਹਾਂ ਦੇ ਉੱਤੇ ਕੋਈ ਵੀ ਗੌਰ ਨਾ ਕਰਨ, ਇਹਨੂੰ ਠੰਡੇ ਦਿਮਾਗ ਨਾਲ ਸੋਚਣ ਕਿ ਰਸੀਦਾਂ ਆਮ ਆਦਮੀ ਨੇ ਨਹੀਂ ਕੱਟੀਆਂ, ਰਸੀਦਾਂ ਉਹਨਾਂ ਨੇ ਆਪਣੇ ਆਪ ਕੱਟੀਆਂ। ਅਸੀਂ ਤਾਂ ਸਿਰਫ ਗੁਰੂ ਘਰ ਨੂੰ ਦਾਨ ਦਿੱਤਾ ਜਾਂ ਅਸੀਂ ਗੁਰੂ ਘਰ ਦੇ ਇਮਾਰਤਾਂ ਵਾਸਤੇ, ਲੰਗਰਾਂ ਵਾਸਤੇ, ਅਤੇ ਉਹਦੇ ਵਿੱਚ ਸਾਡੀ ਪਾਰਟੀ ਦਾ ਕੋਈ ਲੈਣ ਦੇਣ ਨਹੀਂ। ਸਾਡੇ ਵਰਕਰਾਂ ਵੱਲੋਂ, ਕਿਸੇ ਵੀ ਵਰਕਰ ਵੱਲੋਂ ਕੋਈ ਵੀ ਉਹਦੇ ਵਿੱਚ ਦਖਲਅੰਦਾਜ਼ੀ ਨਹੀਂ ਕੀਤੀ ਜਾਂਦੀ। ਦੂਸਰੀ ਗੱਲ ਇਹ ਆ, ਐਸ ਜੀ ਪੀ ਸੀ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਨੂੰ ਬਰੀਕੀ ਨਾਲ ਪੜਚੋਲ ਕੀਤਾ ਜਾਵੇ ਤਾਂ ਕਿ ਲੋਕਾਂ ਦੇ ਸਾਹਮਣੇ ਸੱਚਾਈ ਜਿਹੜੀ ਆ ਬਿਲਕੁਲ ਕਲੀਅਰ ਕੀਤੀ ਜਾਵੇ।